ਸਤਿ ਸ਼੍ਰੀ ਅਕਾਲ, ਸਵਾਗਤ ਸਭ ਸਤਿਕਾਰਤ ਸੱਜਣਾ ਦਾ ਜੋ ਇਸ ਵਕਤ ਜੁੜੇ ਨੇ ਟਿਵਾਣਾ ਟੀਵੀ ਰੇਡੀਓ ਦੇ ਪ੍ਰੋਗਰਾਮਾਂ ਦੇ ਨਾਲ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲੇ ਮੈਂ Parminder Singh Tiwana ਤੇ ਆਪਣੇ ਨਾਲ ਜੁੜ ਚੁੱਕੇ ਨੇ ਸਰ ਰਣਜੀਤ ਸਿੰਘ ਕੁੱਕੀ ਗਿੱਲ ਜੀ। ਗਿੱਲ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, thank you so much.
ਮਿਹਰਬਾਨੀ ਗਿੱਲ ਸਾਹਿਬ। ਗਿੱਲ ਸਾਹਿਬ, ਪੰਜਾਬ ਦੀ ਜਾਂ ਭਾਰਤ ਦੀ ਅਗਰ ਸਿਆਸੀ ਸਥਿਤੀ ਦੇਖੀ ਜਾਵੇ, ਬਹੁਤ ਸਾਰੇ ਜੋੜ ਤੋੜ ਹੋ ਰਹੇ ਨੇ ਚੌਵੀ ਦੀ ਆਮ ਚੋਣਾਂ ਦੇ ਮੁਤਲਕ। ਗੁਆਂਢੀ ਮੁਲਕ ਪਾਕਿਸਤਾਨ ਵਾਲਾ ਹਾਲ ਸਾਡਾ ਵੀ ਹੈ ਤੇ ਅਸਮੰਜਸ ਜਿਹਨੂੰ ਕਹਿਣ ਲੱਗ ਪਏ ਅਸੀਂ ਪੰਜਾਬੀ ਵਾਲੇ, ਦੁਚਿੱਤੀ ਭੰਬਲ ਭੂਸਾ ਬਣਿਆ ਹੋਇਆ। ਅਸ਼ੋਕ ਚੌਹਾਨ ਮਹਾਰਾਸ਼ਟਰ ਦੇ ਜਿਹੜੇ ਸਾਬਕਾ ਕਾਂਗਰਸੀ ਸੀਐਮ ਨੇ, ਉਹ ਪਾਰਟੀ ਕਾਂਗਰਸ ਛੱਡ ਗਏ ਨੇ, ਬੀਜੇਪੀ 'ਚ ਜਾਣ ਦੀ ਤਿਆਰੀ ਹੈ। ਦਵਿੰਦਰ ਫੜਨਵੀਸ ਕਹਿੰਦਾ ਆਗੇ ਆਗੇ ਦੇਖੀਏ ਹੋਤਾ ਹੈ ਕਿਆ। ਇਹੀ ਹਾਲ ਪੰਜਾਬ ਦੇ ਨੇ। ਪੰਜਾਬ ਦੇ ਵਿੱਚ ਵੱਡੀਆਂ ਧਿਰਾਂ ਰੈਲੀਆਂ ਕਰ ਰਹੀਆਂ ਨੇ। ਸ਼ੁਰੂਆਤ ਆਪਾਂ ਕਿਸਾਨੀ ਤੋਂ ਕਰਦੇ ਹਾਂ, ਜਿਨ੍ਹਾਂ ਨੇ ਫਿਰ ਦਿੱਲੀ ਨਾਲ ਵਾਸਤਾ ਪਾਇਆ। ਦਿੱਲੀ ਤੇ ਪੰਜਾਬ ਦਾ ਮੇਲ ਕਿਤੇ ਨਹੀਂ ਹੁੰਦਾ ਨਜ਼ਰ ਆ ਰਿਹਾ। ਆਪਸ ਦੇ ਵਿੱਚ ਹੱਦਾਂ ਵੰਡ ਦਿੱਤੀਆਂ ਗਈਆਂ ਨੇ, ਕਿੱਲਾਂ ਲਾ ਦਿੱਤੀਆਂ ਗਈਆਂ ਨੇ। ਕਿਸਾਨ ਅੰਦੋਲਨ ਦੇ ਅੱਦੇ ਮੱਦੇਨਜ਼ਰ ਅੱਜ ਕਿਸਾਨ ਨੇਤਾ ਦੇ ਜਿਹੜੇ ਕਾਰਵਾਂ ਨੇ ਉਹ ਦਿੱਲੀ ਨੂੰ ਚੜ੍ਹਾਈ ਕਰ ਰਹੇ ਨੇ। ਗੱਲਬਾਤ ਸ਼ਾਮੀ ਹੋਣੀ ਹੈ ਕੇਂਦਰ ਦੇ ਤਿੰਨ ਵਜ਼ੀਰਾਂ ਦੇ ਨਾਲ, ਡੱਲੇਵਾਲ ਜਾਂ ਸਰਵਣ ਸਿੰਘ ਪੰਧੇਰ ਹੋਰਾਂ ਦੀ। ਬਾਕੀ ਕਿਸਾਨ ਗਰੁੱਪਸ ਜਿਹੜੇ ਨੇ ਉਹ ਮਿਊਟ ਨੇ, ਸਾਇਲੈਂਟ ਨੇ। ਇਹ ਕਿਸਾਨ ਅੰਦੋਲਨ ਦੋ ਕਿੱਦਾਂ ਵੇਖਦੇ ਹੋ ਗਿੱਲ ਸਾਹਿਬ?
ਇਹ ਤਾਂ ਇੱਕ ਬਹੁਤ ਉਸ ਹਿਸਾਬ ਨਾਲ ਤਾਂ ਇਹ ਬਹੁਤ ਛੋਟਾ ਅੰਦੋਲਨ ਹੈਗਾ। ਉਹਦੇ ਤਾਂ ਸਾਰੇ ਸਮੂਹਿਕ ਜਥੇਬੰਦੀਆਂ ਦਾ ਇਕੱਠ ਸੀਗਾ, ਭਾਵੇਂ ਇਕੱਠ ਜਾ ਕੇ ਦਿੱਲੀ ਦੇ ਬਾਰਡਰ ਤੇ ਹੋਇਆ, ਪਰ ਇਹਨਾਂ ਦਾ ਤਾਂ ਜਿਹੜਾ ਇਹ ਏਜੰਡਾ ਹੈਗਾ ਵੀ ਜਾਂ ਤਾਂ ਸੈਂਟਰ ਦੀ ਕੋਈ ਇਸ ਤਰ੍ਹਾਂ ਦੀ ਪਲਾਨਸ ਹੈਗੀਆਂ ਨੇ ਕਿ ਕਿਸਾਨੀ ਜਥੇਬੰਦੀਆਂ ਵਿੱਚ ਵੰਡ ਪਾ ਕੇ ਇੱਕ ਧੜੇ ਨੂੰ ਜ਼ਿਆਦਾ ਪ੍ਰੈਫਰ ਕਰੋ ਤੇ ਦੂਜਿਆਂ ਨੂੰ ਟੋਟਲੀ ਇਗਨੋਰ ਕਰੋ, ਕਿਉਂਕਿ ਗੱਲਾਂ ਤਾਂ ਸਾਰਿਆਂ ਦੀਆਂ ਸਾਂਝੀਆਂ ਨੇ।
ਹੂੰ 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 ਹੂੰ
ਐਮ ਐਸ ਪੀ ਦੀ ਤਾਂ ਡਿਮਾਂਡ ਉਹਨਾਂ ਦੀ ਵੀ ਹੈਗੀ ਆ ਤੇ ਬਾਕੀ ਡਿਮਾਂਡਸ ਵੀ ਜਿਹੜੀਆਂ ਸਿਮਿਲਰ ਡਿਮਾਂਡਸ ਨੇ, ਜਿਹੜੀਆਂ ਕਿ ਲੰਮੇ ਚਿਰ ਤੋਂ ਪੈਂਡਿੰਗ ਚੱਲੀਆਂ ਆ ਰਹੀਆਂ ਨੇ। ਸੋ ਇਸ ਕਰਕੇ ਇਹ ਕਹਿਣਾ ਬਹੁਤ ਮੁਸ਼ਕਲ ਆ। ਹੁਣ ਅੱਜ ਇਹਨਾਂ ਦੀ ਪੰਜ ਵਜੇ ਮੀਟਿੰਗ ਹੈਗੀ ਆ ਪੰਧੇਰ ਦੀ ਤੇ ਡੱਲੇਵਾਲ ਤੇ ਇਹਨਾਂ ਦੀ ਕੈਬਨਿਟ ਮਿਨਿਸਟਰਸ ਦੀ।
ਜੀ ਹੂੰ
ਹੁਣ ਉਹ ਅਗਲਾ ਕੀ ਸੁਨੇਹਾ ਲੈ ਕੇ ਆਉਂਦੇ ਆ ਸੈਂਟਰ ਗਵਰਨਮੈਂਟ ਵੱਲੋਂ, ਕਿਉਂਕਿ ਉਹਨਾਂ ਕੋਲ ਡਿਸੀਜਨ ਮੇਕਿੰਗ ਹੈ ਪਾਵਰਸ ਤਾਂ ਹੈ ਨਹੀਂ ਗੀਆਂ। ਡਿਸੀਜਨ ਮੇਕਿੰਗ ਤਾਂ ਉਹਨਾਂ ਦੀ ਉੱਥੇ ਜਿਹੜੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਜਾਂ ਹੋਮ ਮਿਨਿਸਟਰ ਇੰਡੀਆ ਦੇ ਨੇ, ਉਹਨਾਂ ਉਹਨਾਂ ਕੋਲੇ ਪਾਵਰ ਡਿਸਾਈਡਿੰਗ ਪਾਵਰਸ ਹੈਗੀਆਂ ਨੇ।
ਹੂੰ
ਹੁਣ ਇਹ ਐਮ ਐਸ ਪੀ ਵੈਸੇ ਹੀ ਜੇ ਆਪਾਂ ਦੇਖੀਏ, ਜੇ ਇਹਨਾਂ ਦਾ ਜਿਸ ਤਰ੍ਹਾਂ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਨਾਲ ਇਹਨਾਂ ਦੀਆਂ ਸੰਧੀਆਂ ਨੇ ਇੰਡੀਆ ਦੀਆਂ ਗਵਰਨਮੈਂਟ ਦੀਆਂ, ਉਹਦੇ ਮੁਤਲਕ ਇਹ ਕਰ ਹੀ ਨਹੀਂ ਸਕਦੇ, ਕਿਉਂਕਿ ਉਹਨਾਂ ਦੀਆਂ ਗਾਈਡਲਾਈਨਸ ਨੇ, ਬਹੁਤ ਪ੍ਰੋਪਰ ਗਾਈਡਲਾਈਨਸ ਨੇ ਵੀ ਕਿੰਨੇ ਪੈਰਾਮੀਟਰਸ ਦੇ ਵਿੱਚ ਤੁਸੀਂ ਰਹਿਣਾ ਤੇ ਕਿੰਨਾ ਕਿੱਥੋਂ ਤੱਕ ਤੁਸੀਂ ਜਾ ਸਕਦੇ ਹੈਗੇ ਆ।
ਸੋ ਇਸ ਕਰਕੇ ਇਹ ਦੇਖਣ ਵਾਲੀ ਗੱਲ ਹੈਗੀ ਆ ਵੀ ਅੱਜ ਉਹ ਕੀ ਨਵਾਂ ਲੈ ਕੇ ਆਉਂਦੇ, ਪਰ ਜਿੰਨੀ ਮੂਵਮੈਂਟ ਕਿਸਾਨਾਂ ਦੀ ਹੋ ਰਹੀ ਹੈਗੀ ਆ ਰੋਡਸ ਤੇ, ਬਲਕਿ ਦਿੱਲੀ ਵੱਲ ਨੂੰ ਚਾਲੇ ਪਾਏ ਹੋਏ ਹੈਗੇ ਆ, ਤੇ ਐਕਸ ਐਸਟੀਮੇਟਡ ਕਰਾਊਡ ਵੀ ਸੋਚਿਆ ਜਾ ਰਿਹਾ ਕਿ ਅਰਾਊਂਡ ਦਸ ਹਜ਼ਾਰ ਪਲੱਸ ਕਿਸਾਨ ਹੋਣਗੇ ਜਿਹੜੇ ਕਿ ਅੱਡ ਅੱਡ ਬਾਰਡਰਾਂ ਤੇ ਹੋਣਗੇ ਦਿੱਲੀ, ਮਤਲਬ ਕਿ ਐਂਟਰ ਕਰਨ ਲਈ ਹਰਿਆਣੇ 'ਚ, ਦਿੱਲੀ ਵੱਲ ਨੂੰ ਜਾਣ ਲਈ। ਹੁਣ ਉੱਥੇ ਅੱਗੇ ਕਿੰਨੀਆਂ ਰੋਕਾਂ ਲੱਗੀਆਂ ਹੋਈਆਂ ਨੇ, ਬਹੁਤ ਮਤਲਬ ਕਿ ਜ਼ਬਰਦਸਤ, ਮਤਲਬ ਕਿ ਉਹਨਾਂ ਨੇ ਬੈਰੀਕੇਡਸ ਲਾਏ ਹੋਏ ਹੈਗੇ ਆ, ਕਿੱਲਾਂ ਗੱਡੀਆਂ ਹੋਈਆਂ ਨੇ, ਜਿਹੜੀਆਂ ਕਿ ਇੱਕ ਲੱਗਦਾ ਹੀ ਨਹੀਂਗਾ ਕਿ ਇਹ ਕੋਈ ਵਾਇਬਲ ਡੈਮੋਕ੍ਰੇਸੀ ਵਿੱਚ ਤੁਸੀਂ ਲੋਕਾਂ ਦੇ ਜਿਹੜੇ ਹੱਕੀ ਮੰਗਾਂ ਨੇ, ਜਿਹੜੀ ਉਹਨਾਂ ਕੋਲ ਪ੍ਰੋਟੈਸਟ ਕਰਨ ਦੀ ਮੰਗ ਹੋਈ ਜਾ ਰਹੀ ਹੈਗੀ ਆ।
ਜੀ ਹੂੰ ਹੂੰ ਜੀ ਹੂੰ ਹੂੰ
ਮਤਲਬ ਇਸ ਤਰ੍ਹਾਂ ਕਿਸ ਤਰ੍ਹਾਂ ਰੋਕਿਆ ਜਾ ਜਾ ਸਕਦਾ, ਜਦੋਂ ਕਿ ਪਹਿਲਾਂ ਜਿਹੜਾ ਇਹਨਾਂ ਦਾ ਸੰਘਰਸ਼ ਸੀਗਾ ਉਹ ਸ਼ਾਂਤਮਈ ਸੀਗਾ, ਟੋਟਲੀ ਪੀਸਫੁਲ ਸੀਗਾ।
ਹੂੰ
ਸੋ ਹੁਣ ਕਿ ਇਸ ਤਰ੍ਹਾਂ ਦੇ ਖਤਰੇ ਹੋ ਗਏ ਕਿ ਇੰਨਾ ਜ਼ਿਆਦਾ ਇਹਨਾਂ ਨੇ ਬੈਰੀਕੇਡਸ ਲਾ ਕੇ ਸਾਰੇ।
ਹੂੰ ਬੀਜੇਪੀ, ਗਿੱਲ ਸਾਹਿਬ, ਜਿਹੜੇ ਸੂਬਿਆਂ 'ਚ ਬੀਜੇਪੀ ਨਹੀਂ, ਖੁਦ ਉੱਥੇ ਬੀਜੇਪੀ ਪ੍ਰਦਰਸ਼ਨ ਕਰਦੀ ਹੈ। ਲੋਕਤੰਤਰ 'ਚ ਪ੍ਰਦਰਸ਼ਨ ਕਰਨਾ ਮੌਲਿਕ ਦਾ ਅਧਿਕਾਰਾਂ 'ਚ ਸ਼ਾਮਲ ਹੈ। ਹੁਣ ਬੰਗਾਲ 'ਚ ਵੇਖ ਲਓ ਮਮਤਾ ਬੈਨਰਜੀ ਦੇ ਖਿਲਾਫ, ਜਾਂ ਜਿੱਥੇ ਬੀਜੇਪੀ ਨਹੀਂ, ਚੰਡੀਗੜ੍ਹ 'ਚ ਦੇਖ ਲਓ, ਪੰਜਾਬ 'ਚ ਬੀਜੇਪੀ ਪ੍ਰਦਰਸ਼ਨ ਕਰਦੀ ਹੈ, ਸਾਰਿਆਂ ਨੂੰ ਰਾਈਟ ਨੇ। ਪਰ ਜਿਹੜਾ ਜ਼ਖਮਾਂ ਤੇ ਲੂਣ ਜਾਂ ਤੇਜ਼ਾਬ ਦੇ ਰੂਪ ਦੇ ਵਿੱਚ ਇੱਕ ਫੈਸਲਾ ਆਉਂਦਾ ਹੈ, ਇਹ ਸੁਪਰੀਮ ਕੋਰਟ ਨੇ ਵੀਹ ਸੌ ਇੱਕੀ ਦੇ ਲਖੀਮਪੁਰ ਖੀਰੀ ਮਾਮਲੇ ਦੇ ਵਿੱਚ ਕੇਂਦਰੀ ਮੰਤਰੀ ਅਜੇ ਮਿਸ਼ਰਾ, ਜਿਹਨੇ ਬੜੀਆਂ ਵਾਹਿਆਤ ਧਮਕੀਆਂ ਦਿੱਤੀਆਂ ਸੀਗੀਆਂ ਸਿੱਖਾਂ ਨੂੰ ਤਰਾਈ ਦੇ ਇਲਾਕੇ 'ਚ, ਉਹਦਾ ਬੇਟਾ ਆਸ਼ੀਸ਼ ਮਿਸ਼ਰਾ, ਉਸ ਦੀ ਅੰਤਰਮ ਜ਼ਮਾਨਤ 'ਚ ਵਾਧਾ ਕਰ ਦਿੱਤਾ ਹੈ। ਜਸਟਿਸ ਸੂਰਿਆਕਾਂਤ ਤੇ ਜਸਟਿਸ ਕੇ ਵੀ ਵਿਸ਼ਵਨਾਥਨ ਦੇ ਇਹ ਡਬਲ ਬੈਂਚ ਨੇ ਹੇਠਲੀ ਅਦਾਲਤ ਤੋਂ ਮਾਮਲੇ ਦੀ ਪ੍ਰਗਤੀ ਰਿਪੋਰਟ ਦੇ ਵੀ ਨਿਰਦੇਸ਼ ਦਿੱਤੇ ਨੇ ਤੇ ਸੁਣਵਾਈ ਮੁਲਤਵੀ ਕਰ ਦਿੱਤੀ ਹੈ। ਛੱਬੀ ਸਤੰਬਰ ਨੂੰ ਸੁਪਰੀਮ ਕੋਰਟ ਨੇ ਲਖੀਮਪੁਰ ਖੀਰੀ ਮਾਮਲੇ ਦੇ ਮੁੱਖ ਮੁਲਜ਼ਮ ਆਸ਼ੀਸ਼ ਮਿਸ਼ਰਾ ਦੀ ਜ਼ਮਾਨਤ 'ਚ ਸ਼ਰਤਾਂ 'ਚ ਢਿੱਲ ਦਿੱਤੀ ਸੀ ਤਾਂ ਜੋ ਆਪਣੀ ਬਿਮਾਰ ਮਾਂ ਦੀ ਤਮੀਰਦਾਰੀ ਦੇਖਭਾਲ ਕਰ ਸਕਣ, ਆਪਣੇ ਧੀ ਦਾ ਇਲਾਜ ਲਈ ਕੌਮੀ ਰਾਜਧਾਨੀ ਖੇਤਰ ਦੇ ਵਿੱਚੋਂ ਜਾ ਸਕੇ। ਇਸ ਦੌਰਾਨ ਇਹ ਫੈਸਲਾ ਸੁਪਰੀਮ ਕੋਰਟ ਦਾ ਆਉਣਾ, ਕਿਉਂਕਿ ਉੱਥੇ ਪੰਜ ਚਾਰ ਕਿਸਾਨ, ਇੱਕ ਪੱਤਰਕਾਰ, ਟੋਟਲ ਅੱਠ ਲੋਕਾਂ ਦੀ ਮੌਤ ਉਸ ਲਖੀਮਪੁਰ ਹਿੰਸਾ 'ਚ ਹੋਈ ਸੀ।
ਹਾਂਜੀ
ਇਸ ਦੌਰਾਨ ਇਹ ਫੈਸਲੇ ਜਾਂ ਚਾਰ ਹਜ਼ਾਰ ਤਿੰਨ ਚਾਰ ਸੌ ਦੇ ਕਰੀਬ ਕਿਸਾਨਾਂ ਤੇ ਉਦੋਂ ਦੇ ਮੁਕੱਦਮੇ ਚੱਲ ਰਹੇ ਨੇ, ਅਜੇ ਪੈਂਡਿੰਗ ਨੇ, ਤੇ ਬੀਜੇਪੀ ਅੱਜ ਸ਼ਾਮ ਨੂੰ ਮੀਟਿੰਗ ਸੱਦ ਰਹੀ ਹੈ। ਕੱਲ੍ਹ ਸਵੇਰੇ ਇਹਨਾਂ ਨੇ ਅੱਜ ਰਾਤ ਨੂੰ ਤੁਰ ਜਾਣਾ, ਬਾਰਡਰ ਤੇ ਐਂਟਰ ਹੋਣਾ।
ਹਾਂਜੀ
ਇਸ ਤਰ੍ਹਾਂ ਲੱਗਦਾ ਨਹੀਂ ਕਿ ਕੇਂਦਰ ਗੱਲਬਾਤ ਲਈ ਭਾਵੇਂ ਆਇਆ, ਪਰ ਕੇਂਦਰ ਸੰਜੀਦਾ ਨਹੀਂ ਹੈ?
ਬਿਲਕੁਲ, ਮਤਲਬ ਕਿ ਜੇ ਸੀਰੀਅਸ ਹੁੰਦੇ ਤਾਂ ਇਹਨਾਂ ਨੂੰ ਸਵੇਰ ਵੇਲੇ ਮੀਟਿੰਗ ਕਰਨੀ ਚਾਹੀਦੀ ਸੀ। ਹੁਣ ਸ਼ਾਮ ਨੂੰ ਇੰਨੀ ਲੇਟ ਈਵਨਿੰਗ ਇਹਨਾਂ ਨੇ ਪੰਜ ਵਜੇ ਸ਼ੁਰੂ ਕਰਨੀ ਹੈਗੀ ਆ, ਤੇ ਇਸ ਤੋਂ ਬਾਅਦ ਜੇ ਕੋਈ ਨਿਰਣਾ ਨਹੀਂ ਹੁੰਦਾ ਤਾਂ ਕੀ ਕਿਸ ਤਰ੍ਹਾਂ ਕਨਵੇ ਕਰਨਗੇ ਮੈਸੇਜ?
ਜੀ ਹੂੰ
ਜੇ ਕੋਈ ਨਿਰਣਾ ਹੁੰਦਾ ਹੈਗਾ, ਉਹਨਾਂ ਦੀ ਸੈਟੀਸਫੈਕਸ਼ਨ ਹੁੰਦੀ ਆ, ਤਾਂ ਉਹ ਕਿਸ ਤਰ੍ਹਾਂ ਮਤਲਬ ਕਿ ਕਰਨਗੇ ਉਸ ਤੋਂ ਬਾਅਦ?
ਹੂੰ ਹੂੰ ਹੂੰ
ਇਹ ਤਾਂ ਸਗੋਂ ਪਹਿਲੇ ਫੈਸਲਾ ਹੋਣਾ ਚਾਹੀਦਾ ਸੀ ਤਾਂ ਕਿ ਉਹ ਜਿਹੜਾ ਇਸ ਤਰ੍ਹਾਂ ਦੀ ਇਹਨਾਂ ਨੂੰ ਬੈਰੀਕੇਡਾਂ ਕਰਨ ਦੀ ਲੋੜ ਹੀ ਨਾ ਪੈਂਦੀ।
ਜੀ
ਮਤਲਬ ਇਹ ਇਹ ਤਾਂ ਇਹ ਤਾਂ ਇੱਕ ਕ੍ਰੀਏਟ ਕਨਫਿਊਜ਼ਨ ਕ੍ਰੀਏਟ ਕਰਨ ਵਾਲਾ ਸਾਰਾ ਸਿਨੈਰੀਓ ਹੈਗਾ ਕਿ ਉਹਨਾਂ ਨੇ ਕਰਨਾ ਵੀ ਕੁਛ ਨਹੀਂ, ਤੁਸੀਂ ਦੇਖ ਲਿਓ, ਨਾ ਕੋਈ ਮੰਗ ਮੰਨੀ ਜਾਣੀ ਹੈਗੀ ਆ। ਇਹ ਸਿਰਫ ਤੇ ਸਿਰਫ ਅਗਲਾ ਟਾਈਮ ਬਾਏ ਕਰ ਰਹੇ ਨੇ ਉਹ to create more confusion in the ranks of the farmers.
ਇਹ ਤੇ ਇਹ ਤਾਂ ਬੜਾ ਕਲੀਅਰ ਕੱਟ ਹੈਗਾ ਵੀ ਕੀ ਗੌਰਮੈਂਟ ਮੰਨੂਗੀ ਇਹ ਗੱਲਾਂ ਨੂੰ? ਤੇ ਦੂਸਰੀਆਂ ਜਥੇਬੰਦੀਆਂ ਨੂੰ ਕਿਉਂ ਪਰੇ ਰੱਖਿਆ ਜਾ ਰਿਹਾ ਗੱਲਬਾਤ ਤੋਂ? ਉਹਨਾਂ ਨਾਲ ਕਿਉਂ ਨਹੀਂ ਗੱਲਬਾਤ ਕੀਤੀ ਜਾ ਰਹੀ, ਜਦ ਕਿ ਉਹ ਵੀ ਤਾਂ ਲੰਮੇ ਸਮੇਂ ਤੋਂ ਉਹ ਮੰਗਾਂ ਉਠਾ ਰਹੇ ਨੇ ਉਹ। ਸੋ ਇਹ ਸਿੰਗਲ ਸਿੰਗਲ ਆਊਟ ਕਰਨਾ, ਤੁਹਾਡੀ ਆਵਾਜ਼ ਨਹੀਂ ਆ ਰਹੀ।
ਹਾਂ, ਇੱਕ ਸੈਕਿੰਡ, ਸੌਰੀ ਗਿੱਲ ਸਾਹਿਬ। ਉਦੋਂ ਇਹਨਾਂ ਨੇ ਵੀ ਕੁਤਾਹੀ ਵੱਡੀ ਕੀਤੀ ਜਦੋਂ ਇੱਕਦਮ ਅੰਦੋਲਨ ਚੱਕ ਲਿਆ। ਜਿਹੜੇ ਸਿਆਸੀ ਲੋਕ ਸੀ, ਗੈਰ ਰਾਜਨੀਤਿਕ, ਡੱਲੇਵਾਲ ਠੀਕ ਹੈ, ਉਦੋਂ ਆਖਰੀ ਸਮੇਂ ਤੇ ਉਹਨਾਂ ਨੇ ਆਪਣੇ ਟੈਂਟ ਪੱਟੇ ਨੇ, ਟਿਕੈਤ ਨੇ ਵੀ ਆਖਰੀ ਸਮੇਂ ਤੇ ਟੈਂਟ ਪੱਟੇ ਨੇ। ਹੁਣ ਟਿਕੈਤ ਵੀ ਪਿੱਛੇ ਆ, ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਪਿੱਛੇ ਨੇ। ਡੱਲੇਵਾਲ ਸਾਹਿਬ ਦੀ ਅਪੀਲ ਵੀ ਹੈ ਕਿ ਰਲ ਮਿਲ ਕੇ ਲੜੀਏ, ਪਰ ਇਹ ਇੱਕ ਰਸਮੀ ਜਿਹਾ ਸੱਦਾ ਕਿ ਭਾਈ ਤੁਸੀਂ ਵੀ ਆ ਜਾਓ ਵਿਆਹ 'ਚ, ਬਕਾਇਦਾ ਨਿਉਂਦਾ ਜਾਂ ਸੱਦਾ ਨਹੀਂ ਭੇਜਿਆ ਗਿਆ। ਲਾਗੀ ਭੇਜਣਾ ਤਾਂ ਦੂਰ, ਬੰਦੇ ਆਪ ਜਾਂਦੇ ਹੁੰਦੇ ਆ ਨਿੱਘ ਦੇ ਰਿਸ਼ਤਿਆਂ ਦੇ ਵਿੱਚ ਗੱਠ ਲੈ ਕੇ।
ਹਾਂਜੀ।
ਤੇ ਕਿਤੇ ਨਾ ਕਿਤੇ ਸਰਵਣ ਸਿੰਘ ਪੰਧੇਰ ਦਾ ਪਹਿਲਾਂ ਵੀ ਰੂਟ ਵੱਖਰਾ ਰਿਹਾ। ਪਹਿਲਾਂ ਉਹ ਜਿਹੜੀਆਂ ਗਰਮ ਖਿਆਲੀ ਸਿੱਖ ਜਥੇਬੰਦੀਆਂ ਸੀ, ਭਾਵੇਂ ਉਹ ਦੀਪ ਸਿੱਧੂ ਹੋਵੇ ਜਾਂ ਹੋਰ ਹੋਵੇ, ਉਦੋਂ ਵੀ ਇਹ ਰਿੰਗ ਰੋਡ ਦਾ ਰਾਗ ਅਲਾਪਦੇ ਰਹੇ ਸਰਵਣ ਸਿੰਘ ਪੰਧੇਰ। ਪੰਜਾਬ 'ਚ ਵੀ ਇਹ ਵੱਖਰੀ ਰਣਨੀਤੀ ਰੱਖਦੇ ਰਹੇ। ਹੁਣ ਡੱਲੇਵਾਲ ਤੇ ਇਹ ਇਕੱਠੇ ਹੋ ਗਏ। ਡੱਲੇਵਾਲ ਉੱਤੇ ਜਿਹੜਾ ਕੱਕਾ ਆ, ਰਜੇਸ਼ ਕੱਕਾ, ਉਹਦੇ ਨਾਲ ਸਾਹੇਚਾਰ ਦੇ ਦੋਸ਼ ਲੱਗਦੇ ਨੇ। ਉਹ ਕੱਕਾ ਜਿਹੜਾ ਉਹਦੇ ਤਾਲੁਕ ਆਰ ਐਸ ਐਸ ਨਾਲ ਨੇ। ਤੇ ਕਿਵੇਂ ਵੇਖਦੇ ਹੋ ਕਿ ਮੁੱਦਾ ਇੱਕ ਹੈ, ਬਾਕੀ ਸੋਲਾਂ ਨੂੰ ਭਾਰਤ ਬੰਦ ਦਾ ਸੱਦਾ ਦੇ ਰਹੇ ਨੇ, ਇਹਨਾਂ ਨੇ ਤੇਰਾਂ ਨੂੰ ਇਹ ਵਿੱਢ ਦਿੱਤਾ, ਤੇ ਇਸ ਫੁੱਟ ਦਾ ਫਾਇਦਾ ਸਿੱਧਾ ਕੇਂਦਰ ਲੈ ਰਿਹਾ?
ਹਾਂ ਬਿਲਕੁਲ, ਮਤਲਬ ਕਿ ਉਹ ਤਾਂ ਚਾਹੁੰਦੇ ਨੇ ਕਿ ਇਹਨਾਂ 'ਚ ਡਿਵੀਜ਼ਨ ਕ੍ਰੀਏਟ ਹੋਵੇ, ਇਹ ਉਸ ਟਰੈਪ ਦੇ ਵਿੱਚ ਜਾ ਰਹੇ ਹੈਗੇ ਆ।
ਹੂੰ ਹੂੰ
ਸਗੋਂ ਇਹਨਾਂ ਨੂੰ ਆਪਣੇ ਨਾਲ ਦੀਆਂ ਸਮਕਾਲੀ ਜਿਹੜੀਆਂ ਜਥੇਬੰਦੀਆਂ ਨੇ ਫਾਰਮਰਸ ਦੀਆਂ, ਉਹਨਾਂ ਨਾਲ ਸਗੋਂ ਇਹਨਾਂ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ ਸੀ ਕਿ ਉਹਨਾਂ ਨਾਲ ਗੱਲ ਕਰਦੇ ਇਹ, ਤੇ ਸਗੋਂ ਅੱਜ ਗੱਲਬਾਤ ਦੇ ਵਿੱਚ ਹੋਰ ਜਿਹੜੀਆਂ ਮੇਨ ਧਿਰਾਂ ਨੇ ਉਹਨਾਂ ਨੂੰ ਵੀ ਇਨਵੋਲਵ ਕਰਦੇ ਕਿਹਾ ਜਾਂਦਾ ਹੈ, ਜਾਂ ਇਹਨਾਂ ਨੂੰ ਪਹਿਲੇ ਮੀਟਿੰਗ 'ਚ ਹੀ ਗੱਲ ਉਠਾਉਣੀ ਚਾਹੀਦੀ ਸੀ, ਅਸੀਂ ਦੂਸਰੀਆਂ ਜਥੇਬੰਦੀਆਂ ਨੂੰ ਵੀ ਸੱਦਾ ਦਿੰਦੇ।
ਹੂੰ ਹੂੰ ਸੱਦਾ ਦਿੰਦੇ ਉਹਨਾਂ ਨੂੰ, ਆਉਣਾ ਨਾ ਆਉਣਾ ਇਹਨਾਂ ਦੀ ਮਰਜ਼ੀ।
ਹਾਂ ਹਾਂ ਜੀ ਹਾਂ
ਇੱਕ ਗਿੱਲ ਸਾਹਿਬ ਹੋਰ ਜਾਣਨਾ ਚਾਹਾਂਗਾ, ਜਿਵੇਂ ਤੁਸੀਂ ਵੀ ਸੰਪਰਕ 'ਚ ਰਹਿੰਦੇ ਹੋ ਜਾਂ ਬਹੁਤ ਸਾਰੇ ਲੋਕ ਨੇ ਜਿਹੜੇ ਨਿਊਟਰਲ ਨੇ, ਸਾਰਿਆਂ ਲਈ ਸਤਿਕਾਰਤ ਨੇ, ਤੇ ਇਸ ਤਰ੍ਹਾਂ ਕਮਲਾ ਹੋਵੇ ਵਿਹੜਾ ਤਾਂ ਸਮਝਾਵੇ ਕਿਹੜਾ ਵਾਲੀ ਸਥਿਤੀ ਹੈ। ਕੀ ਕੋਈ ਵਿਦਵਾਨ, ਬੁੱਧੀਮਾਨ ਜਾਂ ਵਿਚਲੇ ਜਿਹੜੇ ਲੋਕ ਸੀ, ਜਿਹੜੇ ਸਾਰਿਆਂ ਦੇ ਸਾਂਝੇ ਵਿਦਵਾਨ ਸੀ, ਪੰਜਾਬ ਹਿਤੈਸ਼ੀ ਸੀ, ਉਹ ਵੀ ਕੋਈ ਇਹਨਾਂ ਦੇ ਆਪਸੀ ਗੱਠਜੋੜ ਲਈ ਅੱਗੇ ਨਹੀਂ ਆ ਰਿਹਾ ਕਿ ਭਾਈ ਰਾਏ ਕਰ ਲਓ ਆਪਸ 'ਚ ਕਿਸਾਨ ਜਥੇਬੰਦੀਆਂ ਨੂੰ?
ਨਹੀਂ, ਇਹ ਤਾਂ ਚਲੋ ਬਾਕੀ ਦਾ ਕਿਸੇ ਨੇ ਕੀ ਕਹਿਣਾ ਹੈਗਾ। ਜਦੋਂ ਚੀਫ ਮਿਨਿਸਟਰ ਮੇਨ ਕੋਆਰਡੀਨੇਟਰ ਬਣੇ ਸੀ ਇਸ ਮੀਟਿੰਗ ਦੇ, ਤਾਂ ਉਹਨਾਂ ਨੂੰ ਹੀ ਆਪਣੇ ਵੱਲੋਂ ਦੂਸਰੀਆਂ ਕਿਸਾਨ ਜਥੇਬੰਦੀਆਂ ਨੂੰ ਸੱਦਾ ਦੇਣਾ ਚਾਹੀਦਾ ਸੀ।
ਹੂੰ ਹਾਂ
ਉਹਨਾਂ ਨੇ ਕਿਉਂ ਇਗਨੋਰ ਕੀਤੇ ਦੂਸਰੀਆਂ ਜਥੇਬੰਦੀਆਂ ਨੂੰ?
ਹੂੰ
ਉਹ as chief minister of the state ਉਹ ਡਿਊਟੀ ਬਾਉਂਡ ਹੈਗੇ ਆ ਕਿ ਜੇ ਕੋਈ ਪੁਰਾਣੀਆਂ ਫਾਰਮਰਸ ਦੀ ਗਰਜਸ ਹੈਗੀਆਂ ਨੇ, ਸਗੋਂ ਉਹ ਹੁਣ ਇਨਵੋਲਵ ਕਰਦੇ ਉਹਨਾਂ ਨੂੰ।
ਹੂੰ ਹੂੰ
ਉਹ ਅੱਜ ਅੱਜ ਵਾਲੀ ਮੀਟਿੰਗ ਦਾ ਚੀਫ ਮਿਨਿਸਟਰ ਨੇ ਹੋਣਾ ਨਹੀਂ, ਕਿਉਂਕਿ ਚੀਫ ਮਿਨਿਸਟਰ ਤਾਂ ਅਯੋਧਿਆ ਗਿਆ ਹੋਇਆ।
ਉਹ ਵਧੀਆ ਟਾਲਾ ਵੱਟ ਕੇ ਰੱਬ ਦੇ ਨਾਂ ਤੇ।
ਹਾਂ
ਇਸ ਤਰ੍ਹਾਂ ਚੀਫ ਮਿਨਿਸਟਰ ਦਾ ਕੀ ਰੋਲ ਵੇਖਦੇ ਹੋ? ਚੰਡੀਗੜ੍ਹ ਦੀ ਪਰਸੋਂ ਦੀ ਮੀਟਿੰਗ ਦੇ ਵਿੱਚ ਉਹ ਇਨਵੋਲਵ ਸਨ, ਅੱਜ ਉਹ ਬਿਆਨ ਦੇ ਗਏ ਕਿ ਪੰਜਾਬ ਤੇ ਦਿੱਲੀ ਨੂੰ ਵੰਡ ਰਹੇ ਹੋ, ਮਤਲਬ ਕੋਠੇ ਤੇ ਬਹਿ ਕੇ ਤਮਾਸ਼ਾ ਵੇਖ ਰਹੇ ਨੇ। ਪੰਜਾਬ ਦੇ ਵਿੱਚ ਘਮਾਸਾਨ ਦੀ ਸਥਿਤੀ ਹੈ ਤੇ ਚੀਫ ਮਿਨਿਸਟਰ ਸਾਹਿਬ ਅਯੋਧਿਆ ਦਾ ਆਪਣਾ ਟੂਰ ਬਣਾ ਗਏ ਨੇ।
ਬਿਲਕੁਲ ਬਿਲਕੁਲ, ਮਤਲਬ ਕਿ ਰੋਂਗ ਟਾਈਮਿੰਗ ਚੁਣੀ ਉਹਨਾਂ ਦੇ ਜਾਣ ਦੀ। ਉਹਨਾਂ ਦਾ ਇੱਥੇ ਸਟੇਟ 'ਚ ਆਉਣਾ ਬਹੁਤ ਜ਼ਰੂਰੀ ਸੀਗਾ।
ਹਾਂ ਹਾਂ।
ਉਹਨਾਂ ਨੂੰ ਮੀਟਿੰਗ ਕੋਆਰਡੀਨੇਟ ਕਰਾ ਕੇ ਸਗੋਂ ਉਹਨਾਂ ਨੂੰ ਅਪੀਲ ਕਰਦੇ ਕੈਬਨਿਟ ਮਿਨਿਸਟਰਸ ਨੂੰ ਕਿ ਦੂਸਰੀਆਂ ਜਥੇਬੰਦੀਆਂ ਦਾ ਵੀ ਪੱਖ ਸੁਣੋ।
ਹੂੰ ਹੂੰ
ਤੇ ਉਹਨਾਂ ਨੂੰ ਇਹ ਆਪਣੇ ਵੱਲੋਂ ਐਸ ਚੀਫ ਮਿਨਿਸਟਰ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਆਓ, ਮੀਟਿੰਗਸ ਦੇ ਵਿੱਚ ਜੁਆਇਨ ਕਰੋ।
ਹੂੰ ਹੂੰ
ਤੇ ਜੇ ਇਹਨਾਂ ਤਿੰਨ ਬੰਦਿਆਂ ਨਾਲ ਗੱਲ ਹੋ ਸਕਦੀ ਆ ਤੇ ਬਾਕੀ ਜਿਹੜੀਆਂ ਜਥੇਬੰਦੀਆਂ ਦੇ ਲੀਡਰ ਆ ਉਹਨਾਂ ਨਾਲ ਕਿਉਂ ਨਹੀਂ ਗੱਲ ਹੋ ਸਕਦੀ?
ਕਿਤੇ ਉਹ ਰੰਜ ਤਾਂ ਨਹੀਂ ਜਿਹੜਾ ਪਿਛਲੇ ਦਿਨੀ ਉਗਰਾਹਾਂ ਸਾਹਿਬ ਪੰਜ ਦਿਨ ਸਰਕਾਰ ਘੇਰੀ ਬੈਠੇ ਨੇ, ਹਾਲਾਂਕਿ ਉਗਰਾਹਾਂ ਸਾਹਿਬ ਤੇ ਕਈ ਕਿੰਤੂ ਕਰੀ ਜਾਂਦੇ ਨੇ ਕਿ ਮਾਨ ਸਾਹਿਬ ਨੂੰ ਸਪੋਰਟ ਕਰਦੇ ਨੇ।
ਉਹ ਤਾਂ ਉਹਨਾਂ ਨੇ ਚੌਵੀ ਤਰੀਕ ਨੂੰ ਫੇਰ ਕਰਨਾ ਹੈਗਾ।
ਹੂੰ
ਉਹਨਾਂ ਨੇ ਤਾਂ ਕਾਲ ਦਿੱਤੀ ਹੋਈ ਹੈ ਚੌਵੀ ਫਰਵਰੀ ਦੀ ਕਿ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਆ ਕੇ ਪ੍ਰੋਟੈਸਟ ਕਰਨਾ ਹੈਗਾ।
ਜੀ ਹਾਂ।
ਤੇ ਹੁਣ ਵੀ ਮੇਰੇ ਖਿਆਲ ਅੱਜ ਅੱਜ ਕੱਲ੍ਹ ਵੀ ਉਹ ਕਿਸੇ ਪ੍ਰੋਟੈਸਟ ਤੇ ਬੈਠੇ ਹੈ ਕਿਤੇ ਨਾ ਕਿਤੇ।
ਹਾਂ ਹਾਂ।
ਤੇ ਇਸ ਕਰਕੇ ਮਤਲਬ ਕਿ ਬੜਾ ਮਿਸ ਮਿਸ ਮਤਲਬ ਕਿ ਹੈਗੀ ਆ ਮਿਸਮੈਨੇਜਮੈਂਟ ਹੈਗੀ ਚੀਫ ਮਿਨਿਸਟਰ ਭਗਵੰਤ ਮਾਨ ਦੀ।
ਮਿਸਮੈਨੇਜਮੈਂਟ ਹੈ, ਗਿੱਲ ਸਾਹਿਬ, ਇਸ ਇਸ਼ੂ ਤੇ ਮਤਲਬ ਜਨਤਾ ਕੀ ਸੋਚਦੀ ਹੈ? ਵਿਦਿਅਕ ਹਲਕਿਆਂ 'ਚ ਜਾਂ ਇੱਕ ਲੀਡਰਾਂ ਪ੍ਰਤੀ ਨਾਰਾਜ਼ਗੀ ਹੈ, ਪਰ ਦੇਖੋ ਲੀਡਰਾਂ ਨੇ ਕੁਤਾਹੀ ਕੀਤੀ ਹੈ, ਕੇਜਰੀਵਾਲ ਦੇ ਟਰੈਪ 'ਚ ਮੁੱਖ ਮੰਤਰੀ ਬਣਨ ਦੀ ਚਾਹਨਾ ਦੇ ਵਿੱਚ ਇਹ ਲੋਕ ਆ ਗਏ ਨੇ, ਪਰ ਪੱਲੇ ਕੁਛ ਨਹੀਂ ਪਿਆ। ਇਸ ਤਰ੍ਹਾਂ ਪੰਜਾਬ ਦੀ ਤੁਹਾਡੀ ਨਜ਼ਰ 'ਚ ਕੀ ਜ਼ਿੰਮੇਵਾਰੀ ਬਣਦੀ ਹੈ ਸਮੂਹ ਪੰਜਾਬੀਆਂ ਦੀ, ਕਿਉਂਕਿ ਮੁੱਦਾ ਆਵਾਮ ਨਾਲ ਜੁੜਿਆ। ਪੰਜਾਬ ਖੇਤੀ ਪ੍ਰਧਾਨ ਸੂਬਾ ਆ, ਭਾਰਤ ਖੇਤੀ ਪ੍ਰਧਾਨ ਦੇਸ਼ ਹੈ, ਫਸਲਾਂ ਦੀ ਜਿਣਸੀ ਲੁੱਟ ਹੈ, ਕਾਰਪੋਰੇਟ ਦੀ ਜ਼ਮੀਨਾਂ ਤੇ ਅੱਖ ਹੈ, ਤਾਂ ਪੰਜਾਬੀਆਂ ਦੀ ਤੁਸੀਂ ਕੀ ਜ਼ਿੰਮੇਵਾਰੀ ਸਮਝਦੇ ਹੋ ਇਸ ਵਕਤ?
ਇਹ ਸੋਚਣਾ ਚਾਹੀਦਾ ਪਰਮਿੰਦਰ ਆਪਾਂ ਨੂੰ ਕਿ ਬਹੁਤ ਜੁਦਾ ਹੈ ਔਰੋਂ ਸੇ ਮੇਰੇ ਦਰਦ ਕੀ ਦਾਸਤਾਨ, ਜ਼ਖਮ ਕਾ ਕੋਈ ਨਿਸ਼ਾਨ ਨਹੀਂ ਔਰ ਦਰਦ ਕੀ ਕੋਈ ਇੰਤਹਾ ਨਹੀਂ।
ਹੂੰ ਬਿਲਕੁਲ, ਕੀ ਬਾਤ ਹੈ।
ਇਹ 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 ਪੰਜਾਬ ਦੀ ਤਸਵੀਰ ਆ।
ਹੂੰ
ਮਤਲਬ ਕਿ ਪੈਰ ਪੈਰ ਤੇ ਜ਼ਿਆਦਤੀਆਂ ਹੋਈਆਂ ਨੇ। ਜੇ ਸਾਡੀ ਰਾਜਧਾਨੀ ਸਾਨੂੰ ਬਣਾ ਕੇ ਦਿੱਤੀ, ਉਹ ਸਾਡੇ ਤੋਂ ਅੱਜ ਤੱਕ ਸਾਨੂੰ ਮਿਲੀ ਨਹੀਂ ਹੈਗੀ।
ਹੂੰ
ਭਾਖੜਾ ਬਿਆਸ ਮੈਨੇਜਮੈਂਟ ਸਾਡੀ ਧਰਤੀ ਤੇ ਬਣੇ, ਸਾਰਾ ਕੁਝ ਸਾਡਾ ਪੰਜਾਬ ਦਾ ਕੰਟਰੋਲ ਹੋਣ ਦੇ ਬਾਵਜੂਦ ਅੱਜ ਸਾਡੀ ਕੋਈ ਉਹਦੇ 'ਚ ਰੈਪਰੈਜ਼ੈਂਟੇਸ਼ਨ ਹੈ ਨਹੀਂ।
ਜੀ।
ਮਤਲਬ ਕਿ ਆਪਾਂ ਦੇਖੀਏ ਤਾਂ ਇੱਕ ਲੰਮੀ ਲਿਸਟ ਹੈਗੀ ਆ ਗ੍ਰੀਵੀਐਂਸਿਸ ਦੀ।
ਹੂੰ ਹੂੰ
ਤਾਂ ਹੀ ਤਾਂ ਮੈਂ ਕਹਿੰਦਾ ਨਾ ਕਿ ਔਰੋਂ ਸੇ ਬਹੁਤ ਜੁਦਾ ਹੈ ਸਾਡੀ ਦਾਸਤਾਨ।
ਹੂੰ
ਇਸ ਚੀਜ਼ ਦਾ ਬਾਕੀ ਜਿਹੜੇ ਲੀਡਰਸ ਰਹੇ ਨੇ, ਪੋਲੀਟੀਕਲ ਲੀਡਰਸ, ਉਹਨਾਂ ਨੇ ਕਦੀ ਮੇਨ ਕਰਕੇ ਅਕਾਲੀ ਦਲ, ਉਹਨਾਂ ਨੇ ਕਦੀ ਮੋਰਚੇ ਲਾਏ ਤਾਂ ਹੈਗੇ ਆ, ਪਰ ਉਹਨਾਂ ਨੂੰ ਕਦੀ ਕਨਕਲੂਸਿਵ ਐਂਡ ਤੇ ਲੈ ਕੇ ਹੀ ਨਹੀਂ ਗਏ ਉਹ।
ਹੂੰ ਹੂੰ ਜੀ।
ਜੇ ਹੁਣ ਇੰਨੇ ਛਿਆਹਠ ਕਿੰਨੇ ਸਾਲਾਂ ਤੋਂ ਸੰਨ ਛਿਆਹਠ ਦਾ ਮੁੱਦਾ ਖੜਾ ਚੰਡੀਗੜ੍ਹ ਦਾ, ਉਹਨੂੰ ਰਿਜ਼ੋਲਵ ਕਿਉਂ ਨਹੀਂ ਕਰਾਇਆ?
ਹੂੰ
ਇੰਨੀ ਵਾਰ ਤਾਂ ਇਹਨਾਂ ਦੀ ਭਾਈਵਾਲ ਸਰਕਾਰ ਆਈ ਹੈਗੀ ਆ।
ਜੀ।
ਪਹਿਲੀ ਵਾਰ ਭਾਈਵਾਲ ਸਰਕਾਰ ਇਹਨਾਂ ਦੀ ਸਤੱਤਰ ਚ ਆਈ ਹੈ, ਜਦੋਂ ਮੋਰਾਰਜੀ ਦੇਸਾਈ ਐਜ਼ ਪ੍ਰਾਈਮ ਮਿਨਿਸਟਰ ਬਣੇ ਨੇ, ਤੇ ਉਹਦੇ ਵਿੱਚ ਕੈਬਨਿਟ ਮਿਨਿਸਟਰ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤਾਂ।
ਹੂੰ
ਫਿਰ
ਤੁਸੀਂ ਜ਼ਿਕਰ ਕੀਤਾ ਅਕਾਲੀ ਦਲ ਦਾ, ਗਿੱਲ ਸਾਹਿਬ, ਹੁਣ ਜਿਹੜਾ ਬੀਜੇਪੀ ਦੇ ਅਮਿਤ ਸ਼ਾਹ ਹੋਰਾਂ ਵੱਲੋਂ ਵੀ ਕਹਿ ਦਿੱਤਾ ਕਿ ਗੱਲਬਾਤ ਚੱਲ ਰਹੀ ਹੈ, ਅਜੇ ਕੋਈ ਸਿੱਟਾ ਨਹੀਂ ਹੈ। ਇੱਕ ਪਾਸੇ ਪੰਜਾਬ ਇਨਸਾਫ ਯਾਤਰਾ, ਪੰਜਾਬ ਬਚਾਓ ਯਾਤਰਾ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਦੂਸਰੇ ਪਾਸੇ ਬੀਜੇਪੀ ਨਾਲ ਮੁੜ ਪੈਚਅਪ, ਤੇ ਪੈਚਅਪ ਅਜਿਹੇ ਸਮੇਂ ਜਦੋਂ ਮਹਾਰਾਸ਼ਟਰ ਗੁਰਦੁਆਰਾ ਪ੍ਰਬੰਧਨ ਬੋਰਡ ਦੇ ਵਿੱਚ ਮਹਾਰਾਸ਼ਟਰ ਬੀਜੇਪੀ ਸਰਕਾਰ ਨੇ ਬਾਰਾਂ ਮੈਂਬਰ ਨਾਮਜ਼ਦ ਕਰ ਦਿੱਤੇ, ਜਿਸ ਨੂੰ ਲੈ ਕੇ ਕਈ ਹੋਰ ਪੰਥਕ ਧਿਰਾਂ, ਈਵਨ ਕਾਂਗਰਸ ਦੇ ਗੁਰਜੀਤ ਔਜਲਾ ਨੇ ਵੀ ਪਾਰਲੀਮੈਂਟ 'ਚ ਮੁੱਦਾ ਉਠਾਇਆ। ਤਾਂ ਅਜਿਹੇ ਵਕਤ ਬੀਜੇਪੀ ਸਰਕਾਰ ਨੂੰ ਕੀ ਜ਼ਰੂਰਤ ਪੈ ਗਈ ਸਿੱਖਾਂ ਦੇ ਮਾਮਲਿਆਂ 'ਚ ਦਖਲ ਦੇਣ ਦੀ? ਉਸ ਵਕਤ ਬੀਜੇਪੀ ਦੇ ਨਾਲ ਪੈਚਅਪ ਦੀਆਂ ਖਬਰਾਂ ਅਕਾਲੀ ਦਲ ਦੀਆਂ।
ਇਹ ਹੁਣ ਪਤਾ ਨਹੀਂ ਵੀ ਇਨੀਸ਼ੀਏਟ ਅਕਾਲੀ ਦਲ ਨੇ ਕੀਤਾ ਕਿ ਭਾਰਤੀ ਜਨਤਾ ਪਾਰਟੀ ਨੇ ਕੀਤਾ ਹੈਗਾ ਡਾਇਲਾਗ ਜਿਹੜਾ, ਇਹ ਤਾਂ ਸਿਰਫ ਆਪਾਂ ਨੂੰ ਇੱਕ ਗਲਿੰਪਸ ਆਇਆ ਹੈਗਾ ਜਿਹੜਾ।
ਹੂੰ ਵੈਸੇ ਤਾਂ ਗਿੱਲ ਸਾਹਿਬ, ਸੌਰੀ ਮੈਂ ਤੁਹਾਡੀ ਗੱਲ ਕੱਟ ਰਿਹਾ, ਮਤਲਬ ਤੂੜੀ ਗਿੱਲੀ ਹੈ ਤੇ ਮੱਝ ਭੁੱਖੀ ਹੈ, ਲੋੜ ਦੋਨਾਂ ਨੂੰ ਹੈ।
ਇਹ ਲੋੜ ਤਾਂ ਹੈਗੀ ਆ, ਪਰ ਅਕਾਲੀ ਦਲ ਨੇ ਜਿਹੜੀਆਂ ਡਿਮਾਂਡਸ ਰੱਖੀਆਂ ਹੋਈਆਂ ਇੰਨੇ ਚਿਰ ਦੀਆਂ, ਛੱਬੀ ਲੱਖ ਕਿੰਨੇ ਸਿਗਨੇਚਰ ਕਰਾਈ ਫਿਰਦੇ ਹੈਗੇ ਆ।
ਹੂੰ
ਫਿਰ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ, ਉਹਨਾਂ ਨੂੰ ਟਾਈਮ ਤਾਂ ਦਿੱਤਾ ਨੀਗਾ।
ਹੂੰ ਹੂੰ
ਤੁਸੀਂ ਪਹਿਲੇ ਉਹਨਾਂ ਨੂੰ ਟਾਈਮ ਤਾਂ ਲੈ ਕੇ ਦਿਓ, ਫਿਰ ਇਹਨਾਂ ਨਾਲ ਮੀਟਿੰਗਸ ਵੀ ਕਰ ਲਓ, ਉਹਦਾ ਪਤਾ ਤਾਂ ਲੱਗੇ ਨਾ ਵੀ ਉਹ ਕੀ ਕਿਸ ਪੱਖੀ ਹੰਗਾਰਾ ਦਿੰਦੇ ਨੇ ਸਰਕਾਰ ਵਾਲੇ।
ਹੂੰ ਜੀ।
ਮਤਲਬ ਇਹ ਇਸ ਤਰ੍ਹਾਂ ਦੀ ਇਹ ਬੜੀ ਇਮੈਚੁਰ ਚਾਲ ਹੈਗੀ ਆ ਅਕਾਲੀ ਦਲ ਦੀ।
ਕਿਤੇ
ਮੇਰਾ ਖਿਆਲ ਇਸ ਇਹਨਾਂ ਦੀ ਹੁੰਦਾ ਨਾ ਵੀ ਗੱਠਾਂ ਹੱਥਾਂ ਨਾਲ ਦਿੱਤੀਆਂ ਹੁੰਦੀਆਂ, ਮੁੜ ਕੇ ਦੰਦਾਂ ਨਾਲ ਵੀ ਨਹੀਂ ਖੁੱਲਦੀਆਂ ਗੀਆਂ।
ਕਿਤੇ ਗਿੱਲ ਸਾਹਿਬ ਉਦਾਂ ਤਾਂ ਨਹੀਂ ਹੋਏਗਾ ਜਿਵੇਂ ਮਨਜਿੰਦਰ ਸਿੰਘ ਸਿਰਸਾ ਕਹਿੰਦੇ ਸੀ ਕਿ ਮੈਂ ਪੰਥਕ ਹਿੱਤਾਂ ਲਈ ਬੀਜੇਪੀ 'ਚ ਸ਼ਾਮਲ ਹੋ ਰਿਹਾ, ਕਿਤੇ ਸੁਖਬੀਰ ਬਾਦਲ ਦਾ ਇਹ ਆਖਰੀ ਬਿਆਨ ਨਾ ਆਵੇ ਕਿ ਮੈਂ ਪੰਥਕ ਹਿੱਤਾਂ ਲਈ ਅਸੀਂ ਆਹ ਮਸਲਾ ਹੱਲ ਕਰਾਵਾਂਗੇ, ਜਿਵੇਂ ਸਿਰਸਾ ਸਾਹਿਬ ਕਹਿੰਦੇ ਸੀ ਗੁਰੂ ਘਰ ਡਾਂਗ ਮਾਰ ਦਾ ਮਸਲਾ, ਗਿਆਨ ਗੋਦੜੀ ਦਾ ਮਸਲਾ ਹੱਲ ਕਰਾਵਾਂਗੇ। ਉਹ ਕੀ ਹੱਲ ਕਰਾਉਣਾ ਸੀ, ਸਗੋਂ ਮਹਾਰਾਸ਼ਟਰ ਦੇ ਬਾਰਾਂ ਮੈਂਬਰ ਗਵਾ ਲਏ। ਇਸ ਤਰ੍ਹਾਂ ਪਰ ਪੰਜਾਬ 'ਚ ਗੁੱਸਾ ਬਹੁਤ ਆਏਗਾ, ਫਾਇਦਾ ਨਹੀਂ ਹੋਏਗਾ ਵੈਸੇ ਅਕਾਲੀ ਦਲ ਨੂੰ।
ਬਿਲਕੁਲ, ਮੇਰਾ ਖਿਆਲ ਜਿਹੜੀ ਇਹਨਾਂ ਕੋਲ ਸਤਾਰਾਂ ਅਠਾਰਾਂ ਪਰਸੈਂਟ ਵੋਟ ਆ, ਉਹਦੇ ਤੋਂ ਵੀ ਹੱਥ ਧੋ ਬਹਿਣਗੇ ਇਹ,
ਹੂੰ
ਕਿਉਂਕਿ ਇੱਥੇ ਐਕਸੈਪਟ ਹੀ ਨਹੀਂ ਕਰਨਾ ਗਾ ਬੀਜੇਪੀ ਨੂੰ। ਹੁਣ ਜਿਸ ਤਰ੍ਹਾਂ ਦੀਆਂ ਮੰਗਾਂ ਇਹਨਾਂ ਨੇ ਉਠਾਈਆਂ ਹੋਈਆਂ ਨੇ, ਇਹ ਕੀ ਜਵਾਬ ਦੇਣਗੇ ਰਾਜੋਆਣੇ ਨੂੰ?
ਹੂੰ ਬਿਲਕੁਲ।
ਬਾਕੀ ਬੰਦੀ ਸਿੱਖਾਂ ਦੇ ਜਿਹੜੇ ਸਿਗਨੇਚਰ ਕਰਾਏ ਆ ਲੋਕਾਂ ਤੋਂ, ਉਹਨਾਂ ਨੂੰ ਕੀ ਆਨਸਰ ਦੇਣਗੇ ਵੀ ਉਹ ਕਾਹਦੇ ਲਈ ਕਰਾਏ ਸੀ ਸਿਗਨੇਚਰ?
ਹੂੰ ਹੂੰ
ਮਤਲਬ ਕਿ ਇਹ ਤਾਂ ਲੰਮੀ ਲਿਸਟ ਹੈਗੀ ਆ। ਜੇ ਐ ਗ੍ਰੀਵੀਐਂਸਿਸ ਬਾਰ ਚੱਲਣ ਲੱਗ ਗਈ ਤਾਂ ਇਹਨਾਂ ਨੇ ਇੰਨੇ ਚਿਰ ਤੋਂ ਹੁਣੇ ਪੰਥਕ ਮੁੱਦੇ ਉਭਾਰ ਰਹੇ ਹੈਗੇ ਆ, ਤੇ ਹੁਣ ਜਦੋਂ ਲੋੜ ਪਈ ਹੈਗੀ ਤਾਂ ਫਿਰ ਆਪਾਂ ਚੁੱਪ ਆਂ।
ਹੂੰ ਹੂੰ
ਤੁਸੀਂ ਆਪਣਾ ਚੰਡੀਗੜ੍ਹ ਵਿੱਚ ਵੀ ਮੇਅਰ ਦੀ ਇਲੈਕਸ਼ਨ ਵਿੱਚ ਤੁਸੀਂ ਵੋਟ ਭਾਰਤੀ ਜਨਤਾ ਪਾਰਟੀ ਨੂੰ ਪਾਈ, ਤੇ ਉਦੋਂ ਉਦੋਂ ਕੋਈ ਡਿਮਾਂਡ ਇਹ ਰੱਖ ਨਹੀਂ ਸਕਦੇ ਸੀ ਵੀ ਸਾਡੇ ਬੰਦੇ ਮੀਟਿੰਗ ਲਈ ਟਾਈਮ ਮੰਗ ਰਹੇ ਆ ਐਸਜੀਪੀਸੀ ਦੇ ਪ੍ਰੈਜ਼ੀਡੈਂਟ, ਤੇ ਉਹਨਾਂ ਨੂੰ ਟਾਈਮ ਕਿਉਂ ਨਹੀਂ ਦਿੱਤਾ ਜਾ ਰਿਹਾ?
ਵੋਟ ਪਾਈ ਬੀਜੇਪੀ ਨੂੰ। ਹੂੰ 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 ਹੂੰ
ਮਤਲਬ ਇਹ ਤਾਂ ਬੜੀਆਂ ਸਿੰਪਲ ਗੱਲਾਂ ਨੇ।
ਜੀ। ਇਸ ਤਰ੍ਹਾਂ ਥੋੜ੍ਹਾ ਜਿਹਾ ਜੇ ਕਾਂਗਰਸ ਦਾ ਤੇ ਆਪ ਦਾ ਪੈਚਅਪ ਦੀ ਗੱਲ ਕਰੀਏ, ਮੱਲਿਕਾਰਜੁਨ ਖੜਗੇ ਸਾਹਿਬ ਆਏ, ਆਮ ਆਦਮੀ ਪਾਰਟੀ ਨੇ ਪੰਜਾਬ 'ਚ ਵੱਡੀਆਂ ਰੈਲੀਆਂ ਕੀਤੀਆਂ ਕਿ ਸੱਤਰ ਸਾਲ 'ਚ ਪਹਿਲੀ ਵਾਰੀ ਹੈ ਕਿ ਇੱਕ ਪਾਵਰ ਪਲਾਂਟ ਸਰਕਾਰ ਨੇ ਖਰੀਦਿਆ ਤੇ ਉਹ ਆਪਣੀ ਪ੍ਰਾਪਤੀ ਗਿਣ ਰਹੇ ਨੇ, ਪਰ ਰੋਡਵੇਜ਼ ਦੀਆਂ ਬੱਸਾਂ ਦਾ ਸਾਰਾ ਤੇਲ ਫਕਾਇਆ ਗਿਆ। ਹੁਣ ਦੋਨੇ ਵੀਰੇ ਵੀਰੇ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਸ਼੍ਰੀ ਰਾਮ ਦੀ ਸ਼ਰਨ 'ਚ ਗਏ ਨੇ, ਅਯੋਧਿਆ ਨੂੰ ਚਲੇ ਗਏ ਨੇ, ਘਰ ਭੜਥੂ ਪਿਆ। ਉਦੋਂ ਕੇਜਰੀਵਾਲ ਵੀ ਪੰਜਾਬ 'ਚ ਸ਼ਾਂਤੀ ਮਾਰਚ ਕਰਦੇ ਸੀ ਕਿ ਸ਼ਾਂਤੀ ਮਾਰਚ ਦੀ ਜ਼ਰੂਰਤ ਹੈ, ਉਦੋਂ ਸ਼ਾਂਤੀ ਦੀ ਲੋੜ ਨਹੀਂ ਸੀ, ਹੁਣ ਸ਼ਾਂਤੀ ਦੀ ਲੋੜ ਹੈ। ਹੁਣ ਨਾ ਕੇਜਰੀਵਾਲ ਲੱਭਦਾ ਨਾ ਭਗਵੰਤ ਮਾਨ ਪੰਜਾਬ 'ਚ ਲੱਭਦਾ। ਜਿਵੇਂ ਬਾਰਡਰ ਤੇ ਲੋਕ ਖਲਜਗਣ ਦੇ ਵਿੱਚ ਪਏ ਨੇ, ਆਉਣ ਜਾਣ ਵਾਲੇ ਐਨ ਆਰ ਆਈ, ਵਿਆਹਾਂ ਦੀ ਰੁੱਤ ਹੈ, ਬਾਰਡਰ ਤੇ ਲੋਕ ਪਾਣੀ ਦੇ ਵਿੱਚ ਵਿੱਚ ਦੀ ਲੰਘ ਕੇ ਆ ਰਹੇ ਨੇ। ਇਸ ਦੌਰਾਨ ਇਹ ਜਿਹੜੀਆਂ ਕਾਂਗਰਸ ਦੀ ਵੱਡੀ ਰੈਲੀ ਹੋਈ ਹੈ, ਮੱਲਿਕਾਰਜੁਨ ਖੜਗੇ ਨੇ ਪੰਤਾਲੀ ਮਿੰਟ ਬੀਜੇਪੀ ਤੇ ਲਾਏ ਨੇ, ਪਰ ਕਾਂਗਰਸ ਦੇ ਪ੍ਰਮੁੱਖ ਬਜ਼ੁਰਗ ਖੜਗੇ ਸਾਹਿਬ ਆਮ ਆਦਮੀ ਪਾਰਟੀ ਬਾਰੇ ਇੱਕ ਸੈਕਿੰਡ ਵੀ ਨਹੀਂ ਬੋਲੇ ਇਹਨਾਂ ਦੇ ਖਿਲਾਫ। ਇਹ ਕੀ ਪੈਚਅਪ ਦੀ ਗੱਲ ਤੁਸੀਂ ਲੱਗਦੀ ਹੈ?
ਹਾਂ,
ਹਾਲਾਂਕਿ ਨਵਜੋਤ ਸਿੰਘ ਸਿੱਧੂ ਹਾਸ਼ੀਏ ਤੋਂ ਬਾਹਰ ਹੈ।
ਇਹ ਤਾਂ ਨੈਸ਼ਨਲ ਲੈਵਲ ਤੇ ਤਾਂ ਇਹਨਾਂ ਦਾ ਅਲਾਇੰਸ ਚੱਲ ਹੀ ਰਿਹਾ ਨਾ, ਪਰ ਜਿਸ ਤਰ੍ਹਾਂ ਦੀਆਂ ਸਟੇਟਮੈਂਟਸ ਕੇਜਰੀਵਾਲ ਨੇ ਦਿੱਤੀਆਂ ਨੇ ਪੰਜਾਬ 'ਚ ਆ ਕੇ ਵੀ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਇਕੱਲੇ ਲੜਾਂਗੇ, ਤੇ ਇਸੇ ਤਰ੍ਹਾਂ ਹੀ ਅਸੀਂ ਦਿੱਲੀ ਵਿੱਚ ਵੀ ਸੱਤ ਦੀਆਂ ਸੱਤੇ ਸੀਟਾਂ ਅਸੀਂ ਆਪ ਲੜਾਂਗੇ, ਤਾਂ ਇਹਦਾ ਮਤਲਬ ਉਹਨਾਂ ਵੱਲੋਂ ਤਾਂ ਇਹ ਕੋਰਾ ਜਵਾਬ ਆ ਅਲਾਇੰਸ ਨੂੰ।
ਹੂੰ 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 ਹੂੰ
ਤੇ ਉਸ ਚੀਜ਼ ਨੂੰ ਹਾਈਲਾਈਟ ਵੀ ਬਹੁਤ ਕੀਤਾ ਗਿਆ, ਕਿਉਂਕਿ ਉਹ ਚੀਜ਼ ਸੂਟ ਕਰਦੀ ਹੈਗੀ ਆ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਨੈਰੇਟਿਵ ਨੂੰ,
ਹੂੰ ਜੀ।
ਕਿਉਂਕਿ ਉਹਨਾਂ ਲਈ ਤਾਂ ਹੈਗਾ ਕਿ ਜਿਹੜੀ ਸੱਠ ਬਾਹਠ ਪਰਸੈਂਟ ਜਿਹੜੀ ਆਪੋਜੀਸ਼ਨ ਦੀ ਪਰਸੈਂਟੇਜ ਹੈਗੀ ਵੋਟਸ ਦੀ, ਉਹਦੇ ਵਿੱਚ ਕਿੰਨੇ ਵੱਧ ਤੋਂ ਵੱਧ ਜਿੰਨੇ ਹਿੱਸੇਦਾਰ ਹੋਣਗੇ ਅੱਡ ਅੱਡ, ਉਹਦਾ ਫਾਇਦਾ ਡਾਇਰੈਕਟਲੀ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੂੰ ਇਲੈਕਟੋਰਲੀ।
ਹੂੰ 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 ਜੀ।
ਇਸ ਕਰਕੇ ਮਤਲਬ ਉਹ ਤਾਂ ਉਹ ਤਾਂ ਇਸ ਚੀਜ਼ ਨੂੰ ਹਾਈਲਾਈਟ ਕਰਨਗੇ, ਪਰ ਇਹ ਖੜਗੇ ਸਾਹਿਬ ਸ਼ਾਇਦ ਨੈਸ਼ਨਲ ਅਲਾਇੰਸ ਦੇ ਇੱਕ ਮੁੱਦੇ ਕਰਕੇ ਇਹ ਬੋਲਿਆ ਨਾ ਹੋਵੇ ਇਸ ਗੱਲ ਬਾਰੇ।
ਹੂੰ ਹੂੰ ਜਿਹੜੀ ਨੈਸ਼ਨਲ ਪੋਲਿਟਿਕਸ ਦੀ ਤੁਸੀਂ ਗਿੱਲ ਸਾਹਿਬ ਗੱਲ ਕੀਤੀ, ਰਾਹੁਲ ਗਾਂਧੀ ਦੀ ਜੋ ਯਾਤਰਾ ਹੈ ਉਹ ਰਾਏਗੜ੍ਹ ਛੱਤੀਸਗੜ੍ਹ ਚੋਂ ਫੇਰ ਸ਼ੁਰੂ ਹੋਈ ਹੈ ਤੇ ਉਹਨਾਂ ਨੇ ਆਰ ਐਸ ਐਸ ਤੇ ਬੀਜੇਪੀ ਨੂੰ ਬੜੇ ਕਰਾਰੇ ਹੱਥੀਂ ਲਿਆ। ਹਾਲਾਂਕਿ ਸ਼੍ਰੀ ਰਾਮ ਦਾ ਜੋ ਸਥਾਨ ਬਣਿਆ ਉਹਦਾ ਵੀ ਕਰੇਜ਼ ਲੋਕਾਂ 'ਚ, ਵੋਟਰਾਂ 'ਚ ਘਟ ਰਿਹਾ, ਮਹਿੰਗਾਈ ਜਾਂ ਹੋਰ ਮੁੱਦਿਆਂ ਤੇ ਭਾਰਤੀ ਜਨਤਾ ਪਰੇਸ਼ਾਨ ਬੜੀ ਹੈ। ਤੇ ਜਿਸ ਦੌਰਾਨ ਕਾਂਗਰਸ ਦਾ ਕੀ ਭਵਿੱਖ ਵੇਖਦੇ ਹੋ, ਕਿਉਂਕਿ ਇੰਡੀਆ ਗੱਠਜੋੜ ਦੀ ਜਿਹੜੀ ਸਥਿਤੀ ਨਿਤਿਸ਼ ਤੋਂ ਬਾਅਦ ਦਿਨ ਪਰ ਦਿਨ ਗੜਬੜ ਵਾਲੀ ਜਾ ਰਹੀ ਹੈ। ਮਹਾਰਾਸ਼ਟਰ ਦੇ ਵਿੱਚ ਸਾਬਕਾ ਕਾਂਗਰਸੀ ਸੀਐਮ ਅਸ਼ੋਕ ਚਵਾਨ ਜਿਹੜੇ ਨੇ ਉਹ ਰਿਜ਼ਾਈਨ ਕਰ ਗਏ ਨੇ ਕਾਂਗਰਸ ਪਾਰਟੀ ਤੋਂ। ਉਮੀਦ ਹੈ ਕਿ ਸਾਬਕਾ ਸੀਐਮ ਅਸ਼ੋਕ ਚਵਾਨ, ਜਿਨ੍ਹਾਂ ਨੇ ਪਾਰਟੀ ਛੱਡ ਦਿੱਤੀ ਹੈ, ਤੇਰਾਂ ਨੇਤਾਵਾਂ ਦੇ ਨਾਲ ਭਾਜਪਾ ਜੁਆਇਨ ਕਰ ਸਕਦੇ ਨੇ। ਤੇ ਫੜਨਵੀਸ ਦਵਿੰਦਰ ਡਿਪਟੀ ਸੀਐਮ ਮਹਾਰਾਸ਼ਟਰ ਕਹਿ ਰਿਹਾ ਕਿ ਆਗੇ ਆਗੇ ਦੇਖੀਏ ਹੋਤਾ ਹੈ ਕਿਆ।
ਯਾਨੀ ਜਿੱਥੇ ਜ਼ੋਰ ਚੱਲਦਾ ਸਾਮ ਦਾਮ ਦੰਡ ਭੇਦ, ਜੋ ਚੰਡੀਗੜ੍ਹ 'ਚ ਮਤਲਬ ਵੋਟਾਂ ਦਾ ਹੋਇਆ ਤੇ ਲੱਗਦਾ ਸਾਰੇ ਦੇਸ਼ 'ਚ ਹੀ ਕੁਝ ਹੋਣਾ ਫਿਰ ਤਾਂ, ਪਾਕਿਸਤਾਨ ਵਾਲੇ ਹਾਲਾਤ ਲੋਕਤੰਤਰ ਦੇ।
ਕਾਂਗਰਸ ਦੀ ਹਾਲਾਤ ਹੈਗੀ ਆ ਵੀ ਪੜ੍ਹੀ ਨਮਾਜ਼ ਤੇ ਨਿਆਜ਼ ਨਾ ਸਿੱਖਿਆ, ਤੇਰੀਆਂ ਕਿਸ ਕੰਮ ਪੜ੍ਹੀਆਂ ਨਮਾਜ਼ਾਂ, ਪੜ੍ਹਿਆ ਇਲਮ ਤੇ ਅਮਲ ਨਾ ਕੀਤਾ, ਤੇਰੀਆਂ ਕਿਸ ਕੰਮ ਪੜ੍ਹੀਆਂ ਕਿਤਾਬਾਂ, ਨਾ ਘਰ ਡਿੱਠਾ ਨਾ ਘਰ ਵਾਲਾ ਡਿੱਠਾ, ਤੇਰੀਆਂ ਕਿਸ ਕੰਮ ਦਿੱਤੀਆਂ ਆਵਾਜ਼ਾਂ, ਬੁੱਲੇ ਸ਼ਾਹ ਪਤਾ ਤਦ ਲੱਗਸੀ ਜਦ ਚਿੜੀ ਫਸੀ ਹੱਥ ਬਾਜਾਂ।
ਹੂੰ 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 ਹੂੰ
ਇਹਨਾਂ ਦੇ ਮਤਲਬ ਕਿ ਇਹਨਾਂ ਦਾ ਥੱਲਾ ਸਾਰਾ ਖੁਰ ਰਿਹਾ ਹੈਗਾ ਕਾਂਗਰਸ ਦਾ, ਤੇ ਇਹ ਆਪਣੇ ਉੱਤੋਂ ਇਹ ਭਾਰਤ ਜੋੜੋ ਯਾਤਰਾ ਕੱਢ ਰਹੇ ਹੈਗੇ ਨੇ।
ਜੀ। ਹੂੰ ਹੂੰ
ਠੀਕ ਆ ਕਿ ਰਾਹੁਲ ਗਾਂਧੀ ਬਹੁਤ ਮਿਹਨਤ ਕਰ ਰਿਹਾ ਹੈਗਾ ਤੇ ਕੋਸ਼ਿਸ਼ ਵੀ ਕਰ ਰਿਹਾ ਸਿੰਸੀਅਰਲੀ ਕਿ ਮੈਂ ਆਪਣੀ ਜਗ੍ਹਾ ਬਣਾਵਾਂ ਇੰਡੀਅਨ ਪੋਲਿਟਿਕਸ ਦੇ ਵਿੱਚ, ਪਰ ਬਾਕੀ ਕਾਂਗਰਸ ਦਾ ਦੇਖੋ ਆਪਾਂ ਕਿਸ ਤਰ੍ਹਾਂ ਆਪਸ 'ਚ, ਤੁਸੀਂ ਪੰਜਾਬ ਦੀ ਕਾਂਗਰਸ ਦਾ ਹਾਲ ਦੇਖ ਲਓ ਕੀ ਹੈਗਾ।
ਹੂੰ ਹੂੰ ਜੀ। ਖਿਲਰ ਰਹੀ ਹੈ। ਹੂੰ
ਮਤਲਬ ਕਿ ਇਹਨਾਂ ਨੇ ਦੂਸਰੀ ਪਾਰਟੀ ਦੀ ਬਜਾਏ ਇਹਨਾਂ ਦਾ ਆਪ ਦਾ ਹੀ ਜਿਹੜਾ ਇਨਰ ਪਾਰਟੀ ਡਿਸਪਿਊਟਸ ਨੇ ਉਹ ਦੂਜਿਆਂ ਨਾਲੋਂ ਵੱਡੇ ਹੈਗੇ ਆ।
ਹੂੰ ਹੂੰ
ਭਾਵੇਂ ਅਕਾਲੀ ਦਲ ਦਾ ਭਾਵੇਂ ਜਿਸ ਤਰ੍ਹਾਂ ਮਰਜ਼ੀ ਹੋਵੇ, ਇੰਟਰਨਲੀ ਤਾਂ ਕੋਈ ਉਹਨਾਂ ਦੀ ਡਿਸੈਂਸ਼ਨਸ ਹੈ ਨਹੀਂ ਨਾ, ਤਾਂ ਜਿਹੜੀਆਂ ਹੋਣੀਆਂ ਸੀ ਹੋ ਚੁੱਕੀਆਂ ਨੇ, ਪਰ ਹੁਣ ਤਾਂ ਐਸ ਸੱਚ ਇਹ ਚੱਲ ਰਿਹਾ ਜ਼ਿਆਦਾ ਜੀ ਜੋੜੋ ਕਿਹੜੀ ਪੰਜਾਬ ਬਚਾਓ ਯਾਤਰਾ ਦੇ ਵਿੱਚ, ਉਹ ਤਾਂ ਚੱਲ ਹੀ ਰਿਹਾ।
ਹੂੰ ਹੂੰ
ਭਾਵੇਂ ਉਹਨਾਂ ਨੂੰ ਗਰਾਊਂਡ ਤੋਂ ਜਿਸ ਤਰ੍ਹਾਂ ਰਿਸਪੌਂਸ ਮਿਲਣਾ ਚਾਹੀਦਾ ਸੀ, ਉਹ ਮੇਰਾ ਨਹੀਂ ਖਿਆਲ ਉਸ ਤਰ੍ਹਾਂ ਦਾ ਰਿਸਪੌਂਸ ਇਹਨਾਂ ਨੂੰ ਮਿਲ ਰਿਹਾ ਹੈਗਾ ਜਾਂ ਕੋਈ ਇਹ ਨੈਰੇਟਿਵ ਤੈਅ ਕਰ ਸਕੇ ਨੇ ਉਸ ਯਾਤਰਾ ਦੇ ਰਾਹੀਂ।
ਹੂੰ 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 ਜੀ। ਪੰਜਾਬ ਦੀ ਸੋਸ਼ਲ ਸਾਈਟਸ ਵੇਵਜ਼ ਨੂੰ ਅਗਰ ਵੇਖਿਆ ਜਾਵੇ ਜਾਂ ਪੰਜਾਬ ਦੀ ਪੇਂਡੂ ਜਵਾਨੀ ਨੂੰ ਗਿੱਲ ਸਾਹਿਬ ਵੇਖਿਆ ਜਾਵੇ, ਸ਼ਹਿਰਾਂ 'ਚ ਤਾਂ ਇਹ ਅਸਰ ਨਹੀਂ, ਉਦੋਂ ਵੀ ਤੁਸੀਂ ਯੂਨੀਵਰਸਿਟੀ ਆਏ ਸੀ, ਬੌਧਿਕ ਹਲਕਿਆਂ 'ਚ ਇਹਨਾਂ ਮੂਵਮੈਂਟ ਨੂੰ ਕੋਈ ਤਵੱਜੋ ਨਹੀਂ ਹੈ, ਭਾਵੇਂ ਉਹ ਭਾਨਾ ਸਿੱਧੂ ਦੀ ਹੈ ਜਾਂ ਲੱਖਾ ਸਿਧਾਣਾ ਦੀ ਹੈ, ਕੋਈ ਬਹੁਤਾ ਬੌਧਿਕ ਹਲਕਿਆਂ 'ਚ ਇਹਨਾਂ ਦਾ ਅਸਰ ਨਹੀਂ ਹੈ। ਆਪਾਂ ਉਹਦੇ ਵੀ ਨੋਟ ਕੀਤਾ, ਜਿਹੜਾ ਮੈਂ ਸਵਾਲ ਸੀ, ਲੋਕਾਂ ਦਾ ਕਾਫੀ ਰਿਐਕਸ਼ਨ ਸੀਗਾ ਇਹਨਾਂ ਚੀਜ਼ਾਂ ਤੇ, ਭਾਵੇਂ ਉਹ ਸਿਧਾਣਾ ਹੋਵੇ ਜਾਂ ਭਾਨਾ ਹੋਵੇ। ਖੈਰ, ਯੂਟਿਊਬਰ ਭਾਨਾ ਸਿੱਧੂ ਨੂੰ ਜ਼ਮਾਨਤ ਹੋ ਗਈ ਹੈ, ਪੰਜਾਹ ਹਜ਼ਾਰ ਦੇ ਬੌਂਡ ਤੋਂ ਬਾਅਦ ਉਹ ਜੇਲ੍ਹ 'ਚ ਬਾਹਰ ਆ ਗਿਆ।
ਹਾਂਜੀ,
ਜਿਹੜੀਆਂ ਇਹ ਨੌਜਵਾਨ ਧਿਰਾਂ ਨੇ, ਇਹਨਾਂ ਦਾ ਆਉਣ ਵਾਲੀ ਸਿਆਸਤ ਤੇ ਕੀ ਰੁਝਾਨ ਵੇਖਦੇ ਹੋ ਗਿੱਲ ਸਾਹਿਬ? ਵੈਸੇ ਸੋਸ਼ਲ ਸਾਈਟਸ ਤੇ ਫੈਨ ਫੋਲੋਇੰਗ ਬਹੁਤ ਹੈ ਉਹਨਾਂ ਲੋਕਾਂ ਦੀ, ਭਾਵੇਂ ਲੱਖਾ ਸਿਧਾਣਾ ਜਾਂ ਭਾਨਾ ਸਿੱਧੂ ਹੈ, ਪੇਂਡੂ ਹਲਕਿਆਂ 'ਚ ਇਹਨਾਂ ਦੀ ਫੈਨ ਫੋਲੋਇੰਗ ਹੈਗੀ ਹੈ, ਤੇ ਵੋਟਾਂ 'ਚ ਇਹ ਕਿਸ ਧਿਰ ਨੂੰ ਸਪੋਰਟ ਕਰ ਸਕਦੇ ਨੇ? ਜਾਂ ਇਹ ਹੈ ਜਿਵੇਂ ਸੰਗਰੂਰ ਹਲਕੇ ਤੇ ਨਿਗਾਹ ਆ, ਕੁਝ ਹਲਕਿਆਂ 'ਚ ਇਹ ਨੌਜਵਾਨੀ ਵੋਟ ਪ੍ਰਭਾਵਿਤ ਵੀ ਕਰ ਸਕਦੀ ਹੈ, ਕਿਉਂਕਿ ਸਿੱਧੇ ਇਲੈਕਸ਼ਨ 'ਚ ਕੁੱਦਣਗੇ, ਕੁਝ ਵੋਟਾਂ ਲੈ ਜਾਣਗੇ, ਵੋਟ ਪੋਲਿਟਿਕਸ ਦੇ ਵਿੱਚ ਇਹ ਚੀਜ਼ ਫਿਰ ਬੜੀ ਫਾਇਦੇਮੰਦ ਹੁੰਦੀ ਹੈ ਕਈ ਧਿਰਾਂ ਨੂੰ। ਕਿੱਦਾਂ ਵੇਖਦੇ ਹੋ ਇਹ ਸੋਸ਼ਲ ਸਾਈਟਸ ਤੇ ਜੋ ਇਹ YouTube?
ਇਹ ਜੇ ਜੇ ਇਹ ਇਲੈਕਸ਼ਨਾਂ 'ਚ ਖੜੇ ਹੁੰਦੇ ਨੇ, ਮੇਰਾ ਖਿਆਲ ਆ ਵੀ ਇਹਦੇ ਨਾਲ ਬੈਨੀਫਿਟ ਹੋਊਗਾ ਗੌਰਮੈਂਟ ਨੂੰ।
ਹੂੰ ਹਾਂ, ਆਮ ਆਦਮੀ ਪਾਰਟੀ ਨੂੰ,
ਹਾਂ, ਮਤਲਬ ਉਹਨਾਂ ਦੀ ਜਿਹੜੀ ਵੋਟ ਹੈਗੀ ਆ, ਜਿਹੜੀ ਉਹਨਾਂ ਨਾਲ ਡਿਸਐਨਚੈਂਟਮੈਂਟ ਦੀ ਵੋਟ ਹੈਗੀ ਆ, ਉਹ ਵੋਟ ਵੰਡੀ ਜਾਊਗੀ।
ਯੂਥ ਦੀ। ਹੂੰ ਹੂੰ
ਭਾਵੇਂ ਪਤਾ ਨਹੀਂ ਇਹ ਵਿਨਿੰਗ ਪੋਜੀਸ਼ਨ 'ਚ ਹੋਣਗੇ ਕਿ ਨਹੀਂ, ਪਰ ਇਹ ਤਾਂ ਹੈ ਨਾ ਕਿ ਉਹਨਾਂ ਦੀ ਜਿਹੜੀ ਡਿਸਐਨਚੈਂਟਮੈਂਟ ਵਾਲੀ ਵੋਟ ਤਾਂ ਖਿੱਚ ਸਕਦੇ ਹੈ।
ਹੂੰ ਵਿਨਿੰਗ ਪੋਜੀਸ਼ਨ ਤਾਂ ਵੈਸੇ ਦੂਰ ਲੱਗਦੀ ਗਿੱਲ ਸਾਹਿਬ। ਹਾਂ, ਕੁਝ ਵੋਟ
ਹਾਂਜੀ
ਵਿਨਿੰਗ ਜਿੱਤ ਦੀ ਪੋਜੀਸ਼ਨ ਤਾਂ ਬਹੁਤ ਦੂਰ ਹੈ, ਕਿਉਂਕਿ ਲੱਖਾ ਸਿਧਾਣਾ ਇਲੈਕਸ਼ਨ ਉਦੋਂ ਲੜ ਕੇ ਦੇਖ ਚੁੱਕੇ ਨੇ।
ਹਾਂਜੀ
ਜਿੱਤ ਦੀ ਪੋਜੀਸ਼ਨ ਤਾਂ ਬਹੁਤ ਦੂਰ ਹੈ, ਉਹਦੇ 'ਚ ਸਿਮਰਨਜੀਤ ਮਾਨ ਦਾ ਵੀ ਜਿਹੜਾ ਕੇਡਰ ਹੈ ਉਹਨੂੰ ਵੀ ਨੁਕਸਾਨ ਹੋਏਗਾ। ਤੁਹਾਡੀ ਗੱਲ ਦਰੁਸਤ ਹੈ ਕਿ ਰਵਾਇਤੀ ਪਾਰਟੀਆਂ, ਖਾਸ ਕਰਕੇ ਸੱਤਾਧਾਰੀ ਸਰਕਾਰ ਨੂੰ ਇਹ 'ਚ ਜ਼ਿਆਦਾ ਫਾਇਦਾ ਲੱਗੇਗਾ, ਮਿਲੇਗਾ।
ਹਾਂ ਬਿਲਕੁਲ, ਇਹ ਸਪੋਇਲ ਸਪੋਰਟ ਖੇਡਣਗੇ ਨਾ।
ਹਾਂ।
ਭਾਵੇਂ ਇਹਨਾਂ ਨੂੰ ਲੱਗਦਾ ਤਾਂ ਹੈਗਾ, ਕਿਉਂਕਿ ਸਰਫੇਸ ਤੇ ਤਾਂ ਬਹੁਤ ਹੁਲਾਰਾ ਲੱਗਦਾ ਹੈਗਾ, ਪਰ ਉਹ ਸਰਫੇਸ ਨੂੰ ਰਿਐਲਿਟੀ ਵਿੱਚ ਕਨਵਰਟ ਹੋਊਗੀ ਕਿ ਨਹੀਂ ਹੋਊਗੀ, ਇਹ ਇੱਕ ਡਿਫਰੈਂਟ ਮੈਟਰ ਹੈਗਾ।
ਹਾਂ ਜੀ। ਅੱਛਾ ਗਿੱਲ ਸਾਹਿਬ, ਇੱਕ ਹੋਰ, ਜਿਸ ਤਰ੍ਹਾਂ ਅਨੁਰਾਗ ਠਾਕੁਰ ਕੇਂਦਰੀ ਮੰਤਰੀ ਨੇ, ਸਪੋਰਟਸ ਦੇ ਮੁਤਲਕ ਵਜ਼ੀਰ ਨੇ, ਉਹ ਜਲੰਧਰ ਦੇ ਦੌਰੇ ਤੇ ਆਏ ਨੇ। ਉਹਨਾਂ ਨੇ ਪੰਜਾਬ ਸਰਕਾਰ ਤੇ ਸਵਾਲ ਖੜਾ ਕੀਤਾ ਹੈ ਕਿ ਪੰਜਾਬ ਸਰਕਾਰ ਕਿਸਾਨਾਂ ਨੂੰ ਉਕਸਾ ਰਹੀ ਹੈ ਦਿੱਲੀ ਭੇਜਣ ਦੇ ਵਾਸਤੇ, ਪਰ ਇੱਥੇ ਕਿਸਾਨਾਂ ਦੇ ਨਾਲ ਸਰਕਾਰ ਦਾ ਆਪਣਾ ਵੀ ਇੱਟ ਖੜੱਕਾ ਚੱਲਦਾ ਹੈ। ਤੇ ਇਸ ਨਜ਼ਰੀਏ ਤੋਂ ਕਿਸਾਨ ਅੰਦੋਲਨ ਦੀ ਕੀ ਦਿਸ਼ਾ ਵੇਖਦੇ ਹੋ? ਕਿਉਂਕਿ ਸੋਲਾਂ ਤਰੀਕ ਦਾ ਉਗਰਾਹਾਂ ਜਾਂ ਹੋਰ ਧੜਿਆਂ ਦਾ ਬੰਦ ਹੈ, ਉਹਨੂੰ ਭਾਰਤ ਪੱਧਰ ਤੇ ਕਈ ਮੁਲਾਜ਼ਮਤ, ਬੈਂਕਿੰਗ ਜਥੇਬੰਦੀਆਂ ਜਾਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਵੀ ਸਪੋਰਟ ਕਰ ਰਹੀਆਂ ਨੇ, ਤੇ ਕਿਸਾਨ ਅੰਦੋਲਨ ਦੇ ਇਸ ਉੱਠ ਰਹੇ ਗੁਬਾਰ ਦਾ ਕੀ ਅੰਜਾਮ ਵੇਖ ਰਹੇ ਹੋ?
ਨਹੀਂ, ਉਹਨਾਂ ਨੇ ਭਾਰਤ ਬੰਦ ਦੀ ਕਾਲ ਦਿੱਤੀ ਹੈ ਸੋਲਾਂ ਤਰੀਕ ਨੂੰ। ਬਾਕੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਆਪਣੇ ਸਾਂਝੇ ਰੂਪ ਵਿੱਚ ਕਾਲ ਦਿੱਤੀ ਹੈਗੀ ਹੈ।
ਹੂੰ
ਉਹਨੂੰ ਹੁਣ ਦੇਖੋ ਕਿੰਨਾ ਉਹਨਾਂ ਨੂੰ ਮਿਲਦਾ ਹੈਗਾ ਇੰਡੀਆ ਲੈਵਲ ਤੇ, ਕਿੰਨਾ ਹੰਗਾਰਾ ਮਿਲਦਾ ਹੈਗਾ, ਉਹ ਉਹਨਾਂ ਦੀ ਪੋਜੀਸ਼ਨ ਵੀ ਤੈਅ ਕਰੂਗਾ ਕਿ ਉਹਨਾਂ ਦੀ ਗਰਾਊਂਡ ਦੇ ਵਿੱਚ ਕਿੰਨੀ ਪਕੜ ਹਜੇ ਵੀ ਹੈਗੀ ਹੈ ਕਿ ਨਹੀਂ।
ਜੀ। ਹੂੰ ਹੂੰ
ਕਿਉਂਕਿ ਆਹ ਜਿਹੜੀਆਂ ਤਿੰਨ ਜਥੇਬੰਦੀਆਂ ਇਹ ਤਾਂ ਅਲੱਗਾ ਹੋ ਕੇ ਚੱਲ ਰਹੀਆਂ ਨਾ, ਉਹ ਆਪਣਾ ਚੱਲ ਰਹੇ ਹੈਗੇ ਆ।
ਹੂੰ
ਮਤਲਬ ਚੰਗਾ ਹੁੰਦਾ ਤਾਂ ਜੇ ਚੀਫ ਮਿਨਿਸਟਰ ਭਗਵੰਤ ਮਾਨ ਚੰਗਾ ਹੁੰਦਾ ਕਿ ਇਹਨਾਂ ਨੂੰ ਇਨਵੋਲਵ ਕਰ ਲੈਂਦੇ ਇਸ ਗੱਲ ਦੇ ਵਿੱਚ, ਕਿਉਂਕਿ ਉਸ ਬੰਦ ਦਾ ਇਫੈਕਟ ਪੰਜਾਬ 'ਚ ਵੀ ਤਾਂ ਹੋਣਾ।
ਹੂੰ ਹੂੰ
ਮਤਲਬ ਕਿ ਘੱਟੋ ਘੱਟ ਉਸ ਚੀਜ਼ ਨਾਲ ਡਿਸਟਰਪਸ਼ਨਸ ਹੋਣਗੀਆਂ ਜਾਂ ਲੋਕਾਂ ਨੂੰ ਖੱਜਲ ਖੁਆਰੀ ਹੋਊਗੀ।
ਜੀ।
ਜੇ ਚੀਫ ਮਿਨਿਸਟਰ ਭਗਵੰਤ ਮਾਨ ਪੰਜਾਬ ਦਾ ਸੋਚਦਾ ਹੈਗਾ ਤਾਂ ਇਹਨਾਂ ਨੂੰ ਪਹਿਲੇ ਸਟੈਪਸ ਚੱਕਣੇ ਚਾਹੀਦੇ ਸੀ।
ਹੂੰ ਹੂੰ
ਇਹ ਜੇ ਤਿੰਨ ਜਣਿਆਂ ਨਾਲ ਗੱਲ ਕਰਾ ਸਕਦੇ ਹੈਗੇ ਤਾਂ ਬਾਕੀਆਂ ਨਾਲ ਕਿਉਂ ਨਹੀਂ ਕਰਾ ਸਕਦੇ?
ਹੂੰ ਹੂੰ
ਮਤਲਬ ਕਿ ਇਹ ਤਾਂ ਇੱਕ ਤਰ੍ਹਾਂ ਨਾਲ ਇਹ ਤਾਂ ਆਪ ਇਹਦਾ ਮਤਲਬ ਵੀ ਡਿਵੀਜ਼ਨ ਕ੍ਰੀਏਟ ਕਰਨਾ ਚਾਹੁੰਦੇ ਨੇ।
ਹੂੰ ਜੀ।
ਕਿ
ਗਿੱਲ ਸਾਹਿਬ, ਇਹ ਦਿਨੀ ਐਨ ਆਰ ਆਈ ਪੰਜਾਬੀ ਤੇ ਸਾਈਬੇਰੀਅਨ ਮੁਰਗਾਬੀਆਂ ਦੀ ਆਮਦ ਦਾ ਵਕਤ ਹੁੰਦਾ ਹੈ। ਪੰਜਾਬ ਦੇ ਵਿੱਚ ਬਹੁਤ ਜਗ੍ਹਾ ਪ੍ਰਦੂਸ਼ਣ ਦੇ ਮੁਤਲਕ ਜਿਹੜੇ ਪ੍ਰਵਾਸੀ ਪੰਛੀ ਨੇ, ਇਹ ਵੀ ਪੰਜਾਬ ਦੀ ਹਰੀਕੇ ਜਾਂ ਹੋਰ ਝੀਲਾਂ ਦੇ ਹੋਰ ਸ਼ੰਭਾ ਦੇ ਮੁਤਾਬਕ ਭਰਤਪੁਰ ਰਾਜਸਥਾਨ ਨੂੰ ਕੂੰਜਾਂ ਉੱਡ ਜਾਂਦੀਆਂ ਨੇ। ਦੂਸਰਾ, ਐਨ ਆਰ ਆਈ ਪੰਜਾਬੀਆਂ ਦੇ ਮੁਤਲਕ ਇੰਨੀ ਦਿਨੀ ਸਰਕਾਰ ਕੋਸ਼ਿਸ਼ ਕਰਦੀ ਹੁੰਦੀ ਹੈ। ਐਨ ਆਰ ਆਈ ਸਭਾ ਦੀ ਚੋਣ ਵੀ ਹੋ ਗਈ, ਉਹ 'ਚ ਵੀ ਕੁਛ ਨਹੀਂ ਨਿਕਲਿਆ, ਕੋਈ ਵਰਕਿੰਗ ਨਹੀਂ ਉਹਨਾਂ ਦੀ। ਐਨ ਆਰ ਆਈ ਅਦਾਲਤਾਂ, ਐਨ ਆਰ ਆਈ ਪੁਲਿਸਿੰਗ ਤਕਰੀਬਨ ਠੱਪ ਹੈ ਸਿਲਸਿਲਾ। ਇੱਕ ਵਾਰੀ ਬੜੇ ਉਤਸ਼ਾਹ ਨਾਲ ਸਾਰਾ ਸ਼ੁਰੂ ਹੋਇਆ ਸੀ। ਹੁਣ ਪੰਜਾਬ ਸਰਕਾਰ ਵੱਖੋ ਵੱਖਰੇ ਪੱਧਰ ਤੇ ਦੋ ਤਿੰਨ ਚਾਰ ਸਮਾਗਮ ਐਨ ਆਰ ਆਈ ਦੇ ਜ਼ਿਲ੍ਹਾ ਵਾਈਜ਼ ਤਰਤੀਬਵਾਰ ਕਰਾਉਂਦੀ ਹੈ, ਤੇ ਐਨ ਆਰ ਆਈ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਜਾਂ ਪੰਜਾਬ ਦੇ ਵਿੱਚ ਐਨ ਆਰ ਆਈ ਕੀ ਮਹਿਸੂਸ ਕਰ ਰਿਹਾ ਇਸ ਵਕਤ ਜੋ ਆ ਰਿਹਾ?
ਐਨ ਆਰ ਆਈਸ ਨੇ ਤਾਂ ਜਿਹੜੀ ਉਹਨਾਂ ਨੇ ਚੋਣ ਕਰਾਈ ਸੀਗੀ ਉਹਦੇ ਤੇ ਬੜੇ ਵੱਡੇ ਸਵਾਲ ਖੜੇ ਕੀਤੇ ਹੈਗੇ।
ਹਾਂ ਮੁੜ ਕੇ ਸਭਾ ਦੀ ਕੋਈ ਵਰਕਿੰਗ ਨਹੀਂ, ਕੋਈ ਕੁਛ ਨਹੀਂ।
ਤੇ ਉਹਦੇ ਹਾਂ, ਉਹਦੇ ਕੋਈ ਹੈ ਨੀ ਗਾ। ਹੁਣ ਕਿੰਨੇ ਚਿਰ ਤੋਂ ਤਾਂ ਡਿਫੰਕਟ ਪਈ ਸੀਗੀ ਸਾਰੀ ਸਭਾ, ਇਹਦੀ ਮਿਆਦ ਤਾਂ ਬਹੁਤ ਚਿਰ ਤੋਂ ਪਹਿਲੇ ਖਤਮ ਹੋਈ ਹੈਗੀ ਆ, ਕਿਉਂਕਿ ਪ- ਪਹਿਲੇ ਦਲਜੀਤ ਸਹੋਤੇ ਹੋਣੀ ਸੀਗੇ ਇਹਦੇ ਮੈਂਬਰ, ਉਹ ਤਾਂ ਕਹਿੰਦੇ ਵੀ ਇਸ ਤਾਂ ਕਿੰਨਾ ਚਿਰ ਹੋ ਗਿਆ ਸਾਡੀ ਮਿਆਦ ਖਤਮ ਹੋਈ ਨੂੰ।
ਹੂੰ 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 ਹੂੰ
ਇਸ ਵਾਰੀ ਜਦੋਂ ਇਹਨਾਂ ਨੇ ਇਲੈਕਸ਼ਨਸ ਕਰਾਈਆਂ, ਨਾਲ ਦੀ ਨਾਲ ਹੀ ਸਵਾਲ ਉੱਠੇ ਹੈਗੇ ਆ ਵੀ ਇਹ ਇਹ ਠੀਕ ਨਹੀਂ ਹੋਈਆਂ ਇਲੈਕਸ਼ਨਸ ਜਿਹੜੀਆਂ ਨੇ, ਨਾ ਪੂਰੀ ਪਾਰਟਿਸਪੇਸ਼ਨ ਹੋਈ ਹੈਗੀ, ਕਿਉਂਕਿ ਐਨ ਆਰ ਆਈਜ਼ ਤਾਂ ਬਹੁਤ ਨੇ ਬਾਹਰ,
ਜੀ ਹੂੰ ਹੂੰ
ਪਰ VOTING percentage ਤਾਂ ਬਹੁਤ ਘੱਟ ਹੋਈ ਹੈਗੀ ਆ।
ਹੂੰ
ਇਸ ਕਰਕੇ ਇਹਨੂੰ ਆਪਾਂ ਨੁਮਾਇੰਦਾ ਜਮਾਤ ਮੰਨ ਸਕਦੇ ਹਾਂ ਕਿ ਨਹੀਂ, ਇਹ ਤਾਂ ਐਨ ਆਰ ਆਈਜ਼ ਮੇਰੇ ਖਿਆਲ ਬੈਟਰ ਆਨਸਰ ਦੇ ਸਕਦੇ, ਪਰ ਜਿਹੜਾ ਆਪਾਂ ਨੂੰ ਸਰਫੇਸ ਤੇ ਲੱਗਦਾ ਉਹਦੇ ਤਾਂ ਇਹ ਲੱਗ ਆਪਾਂ ਪ- ਪੜ੍ਹੀਆਂ ਨੇ ਉਹ ਜਿਹੜੀਆਂ ਆਈਆਂ ਨੇ।
ਹਾਂ, ਮਨੋਂ ਲੱਥ ਗਏ ਨੇ ਸਰਕਾਰ ਮਨੋਂ।
ਹਾਂਜੀ ਹਾਂਜੀ।
ਹੂੰ ਤੇ ਆਖਰ 'ਚ ਗਿੱਲ ਸਾਹਿਬ, ਲਾਅ ਐਂਡ ਆਰਡਰ ਦੀ ਸਥਿਤੀ ਆਪਾਂ ਅਕਸਰ ਜ਼ਿਕਰ ਕਰਦੇ ਹੁੰਦੇ ਆ ਕਿ ਸ਼ਾਇਦ ਸਰਕਾਰੇ ਦਰਬਾਰੇ ਕੋਈ ਗੱਲ ਸੁਣੇ। ਜਿਹੜਾ ਪੰਜਾਬ ਦੇ ਵਿੱਚ ਇੰਨਾ ਨਜਾਇਜ਼ ਅਸਲਾ ਆ ਰਿਹਾ, ਉਹ ਮਤਲਬ ਭਟਕੀ ਹੋਈ ਜਵਾਨੀ ਕੋਲ ਆ ਰਿਹਾ, ਜਿਹੜੀ ਖੋਹ ਖੁਆਈ ਲੁੱਟ ਖੋਹ ਦੇ ਵੱਲ ਜਾਂ ਆਪਸੀ ਰੰਜਿਸ਼ਾਂ ਨੂੰ ਹਥਿਆਰ ਚੱਕੀ ਫਿਰਦੇ ਨੇ। ਆਮ ਬੰਦੇ ਦਾ ਬੁਲਾਰੇ ਦਾ ਬੋਲਣਾ ਔਖਾ ਹੋ ਗਿਆ, ਬੰਦਾ ਆਪਣੇ ਪੱਧਰ ਤੇ ਜਾਂ ਸਿਕਿਉਰਿਟੀ ਨਾਲ ਹੀ ਚੱਲ ਵਿਚਰ ਸਕਦਾ ਜੋ ਇਹਨਾਂ ਚੀਜ਼ਾਂ ਦੇ ਖਿਲਾਫ ਆਵਾਜ਼ ਉਠਾਉਂਦਾ ਹੈ। ਆਮ ਲੋਕਾਂ ਦਾ ਵੀ ਘਰਾਂ ਚੋਂ ਖੋਹ ਖੁਆਈ, ਵਾਲੀਆਂ ਲੁੱਟਣੀਆਂ, ਸੁਪਾਰੀ ਦੇ ਬਹੁਤ ਸਾਰੇ ਸਿਲਸਿਲੇ ਚੱਲਦੇ ਨੇ। ਪਰ ਪੰਜਾਬ ਸਰਕਾਰ ਇਸ ਮਾਮਲੇ 'ਚ ਠੀਕ ਹੈ ਕਿ ਟ੍ਰੈਫਿਕ ਦੇ ਲਈ ਇਹਨਾਂ ਨੇ ਵਧੀਆ ਵਿੰਗ ਬਣਾਤਾ, ਅੱਛੀ ਗੱਲ ਹੈ, ਮੁਬਾਰਕ, ਥੋੜ੍ਹਾ ਜਿਹਾ ਅਸਰ ਪਏ, ਸੜਕਾਂ ਤੇ ਹਾਦਸੇ ਰੁਕਣ, ਪਰ ਲਾਅ ਐਂਡ ਆਰਡਰ ਦੇ ਮੁਤੱਲਕ ਕੁਛ ਨਹੀਂ ਹੋ ਰਿਹਾ। ਹਾਲਾਤ ਮਤਲਬ ਤੁਸੀਂ ਵੇਖੋ ਕਿ ਮੂਵਮੈਂਟ ਦੇ ਟਾਈਮ ਜਿਵੇਂ ਟਰੈਕਟਰ ਲਾਏ ਗਏ ਸੀ ਬੁਲਟ ਪ੍ਰੂਫ, ਉੱਦਾਂ ਦੇ ਟਰੈਕਟਰ ਬੁਲਟ ਪ੍ਰੂਫ ਲਾਉਣੇ ਪੈ ਰਹੇ ਨੇ ਗੈਂਗਸਟਰ ਦੇ ਖਿਲਾਫ ਲੜਨ ਵਾਸਤੇ। ਅਸਲਾ ਜਿਹੜਾ ਯੂਪੀ ਐਮਪੀ ਤੋਂ ਆਉਂਦਾ, ਇਹਦੇ ਮੁਤੱਲਕ ਭਾਜਪਾ ਸਰਕਾਰਾਂ ਨੂੰ ਕੋਈ ਲਾਂਭਾ ਨਹੀਂ, ਨਾ ਉਹ ਰੋਕ ਰਹੇ ਨੇ। ਮੇਰੇ ਖਿਆਲ ਪੂਰੇ ਇੰਡੀਆ 'ਚੋਂ ਜੇ ਕਿਸੇ ਚੀਜ਼ ਦਾ ਖਤਰਾ ਹੈ, ਉਹ ਜਿਹੜਾ ਅੰਦਰੂਨੀ ਅੱਤਵਾਦ ਇਹ ਜਵਾਨੀ ਦੇ ਕੋਲੋਂ ਕਰਵਾਇਆ ਜਾ ਰਿਹਾ ਜਾਂ ਸਹਿ ਸੁਭਾਅ ਕਰ ਰਹੇ ਨੇ। ਇਹਦੇ ਮੁਤੱਲਕ ਪੰਜਾਬ ਸਰਕਾਰ ਸੋਚਦੀ ਨਹੀਂ, ਨਾ ਕੇਂਦਰੀ ਗ੍ਰਹਿ ਮੰਤਰਾਲਾ ਸੋਚਦਾ, ਤੇ ਰਾਜਪਾਲ ਸਾਹਿਬ ਵੀ ਛੁੱਟੀ ਕਰ ਗਏ ਨੇ, ਉਹਨਾਂ ਦੇ ਮੁਤੱਲਕ ਵੀ ਕੋਈ ਗੱਲਬਾਤ ਮੁੜ ਕੇ ਚੱਲੀ ਨਹੀਂ। ਪੁਰੋਹਿਤ ਸਾਹਿਬ ਦੀ ਕੁਰਸੀ ਕੌਣ ਲਏਗਾ?
ਇਹ ਨਾ ਰਸ਼ੀਦ ਅਨਵਰ ਦੀਆਂ ਲਾਈਨਾਂ ਨੇ, ਜਾਂ ਕੰਡੇ ਘਰ ਦੀਆਂ ਕਿੱਕਰਾਂ ਦੇ ਵੇਖੇ ਤਾਂ ਖਿਆਲ ਆਇਆ ਕਿ ਆਪਣੇ ਰਸਤਿਆਂ ਨੂੰ ਆਪ ਹੀ ਕੰਡਿਆਲਦੇ ਰਹੇ ਹਾਂ।
ਹੂੰ ਹੂੰ ਜੀ ਹੂੰ
ਮਤਲਬ ਆਪਣੇ ਕੰਡੇ, ਆਪਣੇ ਰਾਹਾਂ 'ਚ ਆਪ ਹੀ ਕੰਡੇ ਵਿਛਾਏ ਜਾ ਰਹੇ ਨੇ। ਜੇ ਗਵਰਨਮੈਂਟ ਸੀਰੀਅਸ ਹੋਵੇ ਭਗਵੰਤ ਮਾਨ ਦੀ, ਤਾਂ ਉਹਨਾਂ ਨੂੰ ਇਹ ਇਸ਼ੂ ਮੱਧ ਪ੍ਰਦੇਸ਼ ਗਵਰਨਮੈਂਟ ਨਾਲ ਉਠਾਉਣਾ ਚਾਹੀਦਾ ਹੈ ਜਾਂ ਯੂਪੀ ਗਵਰਨਮੈਂਟ ਨਾਲ ਉਠਾਉਣਾ ਚਾਹੀਦਾ ਵੀ ਉੱਥੋਂ ਤੁਹਾਡੇ ਇੰਨੀ ਸੋਰਸ ਬਣੀ ਹੋਈ ਆ ਗਨਸ ਜਾਂ ਵੈਪਨਸ ਦੀ, ਉਹਨਾਂ ਕੋਲੇ ਕਿਉਂ ਨਹੀਂ ਇਸ਼ੂ ਉਠਾਏ ਜਾ ਰਹੇ?
ਖਿਲਾਰਦੇ ਆ। ਹੂੰ ਬਿਲਕੁਲ। ਹੂੰ ਹੂੰ ਹੂੰ
ਨਹੀਂ ਤਾਂ ਫਿਰ ਯੂਨੀਅਨ ਹੋਮ ਮਿਨਿਸਟਰੀ ਕੋਲੇ ਇਸ਼ੂ ਉਠਾਉਣ ਇਹ।
ਇੱਕ ਡਾਕਟਰ ਗਿੱਲ ਸਾਹਿਬ, ਤੁਹਾਡਾ ਮੈਂ ਥੋੜ੍ਹਾ ਜਿਹਾ ਧਿਆਨ ਲਵਾਂਗਾ। ਇੱਕ ਇਹਨਾਂ ਨੇ ਪਿੱਛੇ ਜਿਹੇ ਸਾਰੇ ਸੂਬਿਆਂ ਦੀ ਪੁਲਿਸਿੰਗ ਨੂੰ ਇੱਕ ਬਣਾਉਣ ਦੇ ਵਾਸਤੇ ਇੱਕ ਨਵਾਂ ਇਹਨਾਂ ਨੇ ਪੁਆਇੰਟ ਬਣਾਇਆ ਸੀਗਾ। ਦਿੱਲੀ ਦੇ ਵਿੱਚ ਇੱਕ ਯੂਨਿਟ ਬਣਿਆ ਸੀ ਜਿਸ ਤੇ ਸਾਰੇ ਸੂਬਿਆਂ ਦੀ ਪੁਲਿਸਿੰਗ ਦਾ ਇੱਕ ਸੈਂਟਰ ਬਣਿਆ ਸੀਗਾ, ਉਹ ਵੀ ਕਿਤੇ ਮੈਚੁਰ ਨਹੀਂ ਹੋ ਰਿਹਾ।
ਅੱਛਾ,
ਇਹ ਜਿਹੜਾ ਅੰਦਰੂਨੀ ਅਸਲਾ ਐਡੇ ਵੱਡੇ ਪੱਧਰ ਤੇ ਬਣਦਾ, ਇਹ ਬਹੁਤ ਨੁਕਸਾਨ ਹੈ। ਇਸ ਤਰ੍ਹਾਂ ਮਨੀਪੁਰ 'ਚ ਦੇਖੋ, ਮਨੀਪੁਰ 'ਚ ਉਸੇ ਤਰ੍ਹਾਂ ਦੇ ਹਾਲਾਤ ਨੇ, ਛੇ ਹਜ਼ਾਰ ਤੋਂ ਵੱਧ ਅਸਲਾ ਲੁੱਟਿਆ ਹੋਇਆ, ਸਰਕਾਰ ਉਸ ਤੇ ਕੁਝ ਨਹੀਂ ਕਰ ਰਹੀ।
ਨਹੀਂ, ਇਹ ਤਾਂ ਜਿਹੜੀ ਐਨ ਆਈ ਏ ਹੈ, ਉਹਦੇ ਕੋਲੇ ਪਾਵਰਸ ਹੈਗੀਆਂ ਨੇ ਕਿ ਉਹ ਕਿਸੇ ਵੀ ਸਟੇਟ ਦੇ ਵਿੱਚ ਵਿਦਆਊਟ ਪਰਮਿਸ਼ਨ ਜਾ ਸਕਦੇ ਨੇ ਤੇ ਇਨਵੈਸਟੀਗੇਟ ਕਰ ਸਕਦੇ ਨੇ।
ਹੂੰ ਹੂੰ
ਇੱਥੇ ਐਨ ਆਈ ਏ ਕਿਉਂ ਨਹੀਂ ਐਕਟਿਵ ਹੋ ਰਹੀ ਇਸ ਚੱਕਰ 'ਚ ਵੀ ਜਿਹੜੇ ਇੰਨਾ ਵੈਪਨ ਆ ਰਿਹਾ ਹੈਗਾ?
ਹੂੰ ਹੂੰ
ਤੇ ਉਹ ਇੱਥੇ ਦੱਸਿਆ ਆਪਾਂ ਨੂੰ ਇਹ ਜਾ ਰਿਹਾ ਕਿ ਵੈਪਨ ਸਾਰਾ ਅਕ੍ਰੋਸ ਦੀ ਬਾਰਡਰ ਆ ਰਿਹਾ, ਪਰ ਜ਼ਿਆਦਾ ਵੈਪਨ ਜਿਹੜਾ ਫੜਿਆ ਜਾ ਰਿਹਾ ਉਹ ਸਾਰਾ ਜਿਹੜਾ ਹੈਗਾ ਇੰਡੀਅਨ ਮੇਡ ਹੈਗਾ।
ਹੂੰ
ਸੋ ਇਸ ਕਰਕੇ ਕਿਤੇ ਨਾ ਕਿਤੇ ਪੁਲਿਸਿੰਗ ਦੇ ਵਿੱਚ ਕਿਤੇ ਨਾ ਕਿਤੇ ਗੈਪਸ ਤਾਂ ਹੈਗੇ ਹੀ ਨੇ।
ਹੂੰ ਅਫਸੋਸ ਹੈ ਗਿੱਲ ਸਾਹਿਬ, ਪੰਜਾਬ ਦੀ ਜਿਹੜੀ ਫਿਤਰਤ ਸੀ ਨਾ, ਪ੍ਰੋਫੈਸਰ ਪੂਰਨ ਸਿੰਘ ਲਿਖਦੇ ਕਿ ਆ ਵੀਰ ਰਾਂਝਿਆ ਆ ਭੈਣ ਹੀਰੇ, ਤੁਸਾਂ ਬਿਨਾਂ ਅਸੀਂ ਸੱਖਣੇ।
ਆਪਾਂ ਰੋਜ਼ ਹਾਂ
ਇਹ ਪ੍ਰੇਮ ਮੁਹੱਬਤਾਂ ਦੀ ਧਰਤੀ ਹੈ, ਪਰ ਅਫਸੋਸ ਕਿ ਪਤਾ ਨਹੀਂ ਕਿਉਂ ਪੰਜਾਬੀਆਂ ਦੇ ਮੋਢਿਆਂ ਤੇ ਕਦੇ ਕੰਬਲੀ ਹੁੰਦੀ ਸੀ, ਬੁੱਲ੍ਹਾਂ ਤੇ ਵੰਝਲੀ ਹੁੰਦੀ ਸੀ, ਪਰ ਹੁਣ ਹੱਥਾਂ 'ਚ ਬੰਦੂਕ ਤੇ ਵਿਹੜਿਆਂ 'ਚ ਬਰੂਦ ਦੇ ਸੰਦੂਕ ਪਤਾ ਨਹੀਂ ਕਿਉਂ ਆ ਰਹੇ ਨੇ।
ਹਾਂਜੀ,
ਕਿਸ ਪਾਸੇ ਨੂੰ ਸਾਡੀ ਜਵਾਨੀ ਜਾ ਰਹੀ ਹੈ। ਸ਼ਬਦਾਂ ਤੋਂ ਅਸੀਂ ਸ਼ਬਦ ਗੁਰੂ ਦੇ ਵਾਰਸ ਸੱਖਣੇ ਹੋ ਰਹੇ ਹਾਂ। ਬਹੁਤ ਸਾਰੇ ਕਾਰਨ ਨੇ। ਉਮੀਦ ਕਰਦੇ ਹਾਂ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਵਸਦਾ ਰਹੇ। ਸੋ ਗਿੱਲ ਸਾਹਿਬ, ਤੁਸੀਂ ਸਮਾਂ ਕੱਢਿਆ, ਬਹੁਤ ਧੰਨਵਾਦੀ ਹਾਂ ਆਪ ਜੀ ਦੇ। ਸੋ ਸਤਿਕਾਰਤ Tiwana Radio ਟੀਵੀ ਪ੍ਰੋਗਰਾਮਾਂ ਦੇ ਸਤਿਕਾਰਤ ਸਰੋਤਿਓ, ਅੱਜ ਕੱਲ੍ਹ ਆਪਾਂ ਫੇਸਬੁੱਕ ਤੇ ਜਾਂ ਆਪਣੀਆਂ ਐਪਸ ਤੇ, ਆਈਫੋਨ ਐਂਡਰਾਇਡ ਐਪਸ ਤੇ ਲਾਈਵ ਨਹੀਂ ਹੁੰਦੇ, ਸਿਰਫ ਤੇ ਸਿਰਫ ਨਾ ਫੇਸਬੁੱਕ ਤੇ ਹੁੰਦੇ ਹਾਂ, ਆਪਣੇ ਸਿਰਫ YouTube page ਤੇ ਲਾਈਵ ਹੁੰਦੇ ਹਾਂ ਤੇ ਬਾਅਦ ਦੇ ਵਿੱਚ ਕੁਝ ਪ੍ਰੋਗਰਾਮ ਜਿਵੇਂ ਉਹ ਫਿਰ ਫੇਸਬੁੱਕ ਤੇ ਪਾ ਦਈਦੇ ਹਾਂ। ਸੋ ਇਸ ਕਰਕੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਤੁਸੀਂ ਮੰਗਵਾ ਸਕਦੇ ਹੋ। ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ WhatsApp group number ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਆਪਾਂ ਲਾਈਵ ਹੁੰਦੇ ਹਾਂ। ਆਪਣਾ WhatsApp group number ਤੇ ਸਟੂਡੀਓ 'ਚ ਕਾਲ ਕਰਨ ਵਾਲਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਸੋ ਆਓ ਇਸ ਦੇ ਨਾਲ ਹੀ ਸਰ ਰਣਜੀਤ ਸਿੰਘ ਕੁੱਕੀ ਗਿੱਲ ਜੀ ਨੂੰ ਤੇ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ।
Thank you, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਗਿੱਲ ਸਾਹਿਬ, thank you.